ਤੁਸੀਂ ਕਰੀਅਰ ਸਟਾਰਟ ਕੀਤਾ, ਫਿਰ ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਮੋੜ ਆਇਆ, ਰੋਡ ਐਕਸੀਡੈਂਟ ਦੇ ਵਿੱਚ ਤੁਹਾਡੀ ਬਾਂਹ ਜਿਹੜੀ ਬੋਡੀ ਤੋਂ ਅਲੱਗ ਹੋ ਗਈ।
ਪਹਿਲਾਂ ਤਾਂ ਜੀ ਦੇਖੋ ਬਹੁਤ ਮੁਸ਼ਕਲ ਆਈ ਆ। ਜਦੋਂ ਸ਼ੁਰੂ ਸ਼ੁਰੂ 'ਚ ਮੇਰਾ ਇਹ ਐਕਸੀਡੈਂਟ ਹੋਇਆ, ਮੈਨੂੰ ਲੱਗਦਾ ਸੀਗਾ ਕਿ ਹੁਣ ਕੰਮ ਹੁਣ ਨਹੀਂ, ਹੁਣ ਖੇਡਿਆ ਨਹੀਂ ਜਾਣਾ।
ਹੂੰ। ਹੂੰ।
ਪਰ ਮੇਰਾ ਸਾਥ ਦਿੱਤਾ ਮੇਰੇ ਪਿੰਡ ਵਾਲਿਆਂ ਨੇ, ਮੇਰੇ ਜਿੰਨਾ ਵੀ ਫਰੈਂਡ ਸਰਕਲ ਸੀਗਾ ਸਾਰਿਆਂ ਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ, ਘਰਦਿਆਂ ਨੇ ਮੇਰਾ ਬਹੁਤ ਸਾਥ ਦਿੱਤਾ
ਹੂੰ। ਹੂੰ। ਤੁਹਾਡੀ ਗੇਮ ਕਿਵੇਂ ਚੱਲ ਰਹੀ ਫੁੱਟਬਾਲ, ਜਿਹਨੇ ਤੁਹਾਡਾ ਇੰਨਾ ਨਾਮ ਬਣਾਇਆ ਏਰੀਏ ਦੇ ਵਿੱਚ?
ਕਿ ਹੁਣ ਕੰਮ ਹੁਣ ਨਹੀਂ ਖਾਏ ਕੰਮ। ਪੰਜਾਬ ਲੀਗ ਦੀ ਟੀਮ ਜਾਣ ਤੋਂ ਪਹਿਲਾਂ ਟਰਾਇਲ ਹੁੰਦੇ ਆ, ਉੱਥੇ ਜਦੋਂ ਟਰਾਇਲ ਲਈ ਸਾਰੀਆਂ ਪਲੇਅਰਾਂ ਨੂੰ ਸੱਦਾ ਦਿੱਤਾ ਜਾਂਦਾ ਹੈ ਨਾ, ਤਾਂ ਆਪਣੇ ਪਿੰਡਾਂ ਵਿੱਚੋਂ 10 ਪਲੇਅਰ ਵੀ ਨਹੀਂ ਆਉਂਦੇ।
ਓਕੇ। ਹੂੰ। ਪਿੰਡਾਂ ਦੇ ਵਿੱਚ ਟੂਰਨਾਮੈਂਟਾਂ ਦੇ ਵਿੱਚ ਅੱਜ ਕੱਲ੍ਹ ਬਹੁਤ ਲੜਾਈਆਂ ਹੋ ਰਹੀਆਂ ਅਮਨ, ਮੈਂ ਬਹੁਤ ਦੇਖੀਆਂ, ਹੁਣ ਮੈਂ ਵੀਡੀਓ ਵੂਡੀਓ ਵੀ ਦੇਖਦਾ, ਲੜਾਈਆਂ ਦੀ ਵੀਡੀਓ ਚੱਲ ਰਹੀਆਂ।
ਹਾਂਜੀ ਹਾਂਜੀ।
ਇਸ ਟੋਪਿਕ 'ਤੇ ਤੁਹਾਡਾ ਉਹਨਾਂ ਨੂੰ ਕੀ ਸਲਾਹ ਹੈ?
ਇਹ ਦੇਖੋ ਲੜਾਈਆਂ ਤਾਂ ਜੀ ਅਕਸਰ ਤੁਸੀਂ ਦੇਖਿਓ ਇਹ ਜ਼ਿਆਦਾਤਰ ਜਿਹੜੇ ਨਵੇਂ ਪਲੇਅਰ ਆ ਨਾ ਉਹਨਾਂ ਦੀਆਂ ਹੀ ਹੁੰਦੀਆਂ।
ਹੂੰ।
ਮੈਂ ਹੁਣ ਤੱਕ ਕੋਈ ਟੂਰਨਾਮੈਂਟ ਇੱਦਾਂ ਦਾ ਨਹੀਂ ਦੇਖਿਆ ਵੀ ਪੁਰਾਣਾ ਪਲੇਅਰ ਕੋਈ ਲੜਿਆ ਹੋਵੇ, ਉਹਨੇ ਇੰਨੀ ਖੁੰਦਕਬਾਜ਼ੀ ਰੱਖੀ ਹੋਵੇ।
ਹੂੰ। ਅਤੇ ਪਹਿਲਾਂ ਤਾਂ ਹੌਸਲਾ ਬਹੁਤ ਮਿਲਦਾ ਤੁਹਾਡੀ ਇਹ ਚੀਜ਼ ਦੇਖ ਕੇ, ਕਈ ਮਤਲਬ ਕਿ ਪਲੇਅਰ ਇੱਦਾਂ ਹੀ ਛੱਡ ਜਾਂਦੇ ਆ ਹੈ ਨਾ ਖੇਡਣਾ, ਅਤੇ ਮੈਂ ਕਹਿੰਦਾ ਵੀ ਸਾਰਿਆਂ ਨੂੰ ਮੋਟੀਵੇਟ ਹੋਣਾ ਚਾਹੀਦਾ ਤੁਹਾਡੀ ਇਹ ਚੀਜ਼ ਦੇਖ ਕੇ ਕਿ ਬੰਦਾ ਇੱਦਾਂ ਵੀ ਇੱਕ ਬਾਂਹ ਦੇ ਬਾਵਜੂਦ ਵੀ ਬੰਦਾ ਖੇਡ ਰਿਹਾ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਪਿਆਰਿਓ, ਸਵਾਗਤ ਹੈ ਤੁਹਾਡਾ ਅੱਜ ਦੇ ਇਸ ਪੋਡਕਾਸਟ ਦੇ ਵਿੱਚ। ਅੱਜ ਦਾ ਜਿਹੜਾ ਪੋਡਕਾਸਟ ਹੋਇਆ ਬਾਈ ਜੀ, ਅਮਨਪ੍ਰੀਤ ਸਿੰਘ ਅਮਨ ਵੀਰਾ ਸਾਡਾ ਬਹੁਤ ਹੀ ਪਿਆਰਾ ਮਿੱਤਰ ਵੀ ਆ ਅਤੇ ਸਾਡੇ ਨਾਲ ਬਹੁਤ ਟਾਈਮ 7-8 ਸਾਲ ਅਸੀਂ ਇਕੱਠੇ ਫੁੱਟਬਾਲ ਖੇਡੇ ਆ, ਉਹਨਾਂ ਨਾਲ ਆਪਾਂ ਕੀਤਾ ਏ ਅਤੇ ਬਹੁਤ ਮਜ਼ੇਦਾਰ, ਬਹੁਤ ਘੈਂਟ, ਬਹੁਤ ਮੋਟੀਵੇਸ਼ਨਲ ਪੋਡਕਾਸਟ ਆ। ਤੁਸੀਂ ਸਾਰੇ ਜਣਿਆਂ ਨੇ ਦੇਖਣਾ, 25, 30 ਜਾਂ 35 ਮਿੰਟ ਦਾ ਪੋਡਕਾਸਟ ਹੋਣਾ ਹੈ, ਸਾਰਿਆਂ ਨੇ ਦੇਖਣਾ ਬਾਈ, ਬਹੁਤ ਮੋਟੀਵੇਸ਼ਨਲ ਪੋਡਕਾਸਟ ਆ। ਅਤੇ ਇੱਦਾਂ ਹੈ ਕਿ ਜੋ ਗੱਲਾਂ ਹੋਈਆਂ ਇਸ ਪੋਡਕਾਸਟ ਦੇ ਵਿੱਚ, ਅਮਨ ਵੀਰੇ ਨੇ ਫੁੱਟਬਾਲ ਦਾ ਕਰੀਅਰ ਸ਼ੁਰੂ ਕੀਤਾ ਅਤੇ ਰੋਡ ਹਾਦਸੇ 'ਚ ਉਹਨਾਂ ਦੀ ਜਿਹੜੀ ਇੱਕ ਬਾਂਹ ਹੈ ਉਹ ਸਰੀਰ ਤੋਂ ਅਲੱਗ ਹੋ ਗਈ ਐਕਸੀਡੈਂਟ ਦੇ ਵਿੱਚ, ਅਤੇ ਫਿਰ ਵੀ ਵੀਰੇ ਨੇ ਮੋਟੀਵੇਟ ਹੋ ਕੇ ਫੁੱਟਬਾਲ ਕਰੀਅਰ ਦੇ ਵਿੱਚ ਅੱਗੇ ਆਏ ਅਤੇ ਬਹੁਤ ਜ਼ਿਆਦਾ ਮਿਹਨਤ ਕਰੀ। ਇੱਦਾਂ ਦੀਆਂ ਗੱਲਾਂ ਏ ਅਤੇ ਫੁੱਟਬਾਲ ਬਾਰੇ ਜੋ ਜੋ ਇਹਨਾਂ ਨੇ ਪ੍ਰਾਪਤੀਆਂ ਕੀਤੀਆਂ ਉਹ ਗੱਲਾਂ ਕੀਤੀਆਂ ਏ ਅਤੇ ਬਹੁਤ ਮੋਟੀਵੇਸ਼ਨਲ ਗੱਲਾਂ ਵੀ ਆ। ਮੈਂ ਕਹਿੰਦਾ ਬਹੁਤ ਜ਼ਿਆਦਾ ਘੈਂਟ ਪੋਡਕਾਸਟ ਆ ਬਾਈ, ਇੱਕ ਇੱਕ ਮਿੰਟ ਸੁਣਨ ਵਾਲਾ ਏ, ਸਾਰਿਆਂ ਨੇ ਪੋਡਕਾਸਟ ਜ਼ਰੂਰ ਦੇਖਣਾ ਏ। ਚੱਲਦੇ ਹਾਂ ਪੋਡਕਾਸਟ ਦੇ ਵੱਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਅਮਨ ਬਾਈ ਠੀਕ ਠਾਕ ਆ?
ਵਧੀਆ ਵਧੀਆ ਜੀ, ਤੁਸੀਂ ਸੁਣਾਓ?
ਵਧੀਆ ਵੀਰੇ। ਅਤੇ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਸਾਡੇ Punjabi Talk ਦੇ ਇਸ ਚੈਨਲ 'ਤੇ।
Thank you ਜੀ।
ਅਤੇ ਬਾਈ ਜ਼ਿੰਦਗੀ ਕਿਵੇਂ ਚੱਲ ਰਹੀ, ਵਧੀਆ ਚੱਲ ਰਹੀ ਹੈ?
ਜ਼ਿੰਦਗੀ ਬਹੁਤ ਵਧੀਆ ਭਾਅ ਜੀ ਯਾਰ, ਐਨ ਬਿਲਕੁਲ।
ਕੋਈ ਗਿਲਾ ਸ਼ਿਕਵਾ ਤਾਂ ਨਹੀਂ ਜ਼ਿੰਦਗੀ ਨਾਲ?
ਕੋਈ ਗਿਲਾ ਸ਼ਿਕਵਾ ਨਹੀਂ ਜੀ, ਨਜ਼ਾਰੇ ਲੈ ਰਹੇ ਜੀ ਪੂਰੇ।
ਨਜ਼ਾਰੇ ਲੈ ਰਹੇ ਜ਼ਿੰਦਗੀ ਦੇ? ਅਤੇ ਤੁਸੀਂ ਜੋਬ ਵੀ ਕਰਦੇ ਹੈ ਨਾ?
ਹਾਂਜੀ ਹਾਂਜੀ, ਜੋਬ ਕਰਦਾ ਜੀ।
ਜੋਬ ਓਕੇ ਚੱਲ ਰਹੀ ਆ?
ਜੋਬ ਐਨ ਬਿਲਕੁਲ ਓਕੇ ਜੀ।
ਪਹਿਲਾਂ ਆਪਾਂ ਜੋਬ ਬਾਰੇ ਗੱਲ ਹੀ ਕਰ ਲੈਂਦੇ ਹਾਂ ਨਾ, ਸ਼ੁਰੂ ਹੋ ਗਈ ਗੱਲ ਹੁਣ।
ਹਾਂਜੀ ਜ਼ਰੂਰ।
ਅਤੇ ਕਿੱਥੇ ਜੋਬ ਕਰਦੇ ਅਤੇ ਕਿਵੇਂ ਕਿਵੇਂ ਤੁਹਾਨੂੰ ਜੋਬ ਮਿਲੀ ਅਤੇ ਕਦੋਂ ਤੁਸੀਂ ਸਟਾਰਟ ਕੀਤੀ ਜੋਬ?
ਅਤੇ ਜੋਬ ਭਾਅ ਜੀ ਮੈਂ ਪੋਸਟ ਆਫਿਸ ਦੇ ਵਿੱਚ ਕਰਦਾ ਹਾਂ, ਮਾਲਪੁਰ ਦੇ ਲਾਗੇ ਪਿੰਡ ਆ ਜੀ ਬਾਹੋਵਾਲ, ਅਤੇ ਉੱਥੇ ਮੈਂ ਜੋਬ ਕਰਦਾ।
ਠੀਕ ਆ। ਹੂੰ।
ਅਤੇ ਜੋਬ ਮਿਲੀ ਮੈਨੂੰ 2020 ਦੇ ਵਿੱਚ, ਜੂਨ ਮਹੀਨੇ 'ਚ, ਅਤੇ ਉਦੋਂ ਤੋਂ ਮੈਂ ਕੰਟੀਨਿਊ ਕਰ ਰਿਹਾ।
ਠੀਕ ਆ। ਹੂੰ। ਜਦੋਂ ਤੁਹਾਡੀ ਮਤਲਬ ਕਿ ਬਾਂਹ ਇਹ ਟੁੱਟ ਗਈ ਸੀ, ਉਸ ਤੋਂ ਪਹਿਲਾਂ ਤੋਂ ਮਿਲੀ ਆ ਜਾਂ ਬਾਅਦ ਦੇ ਵਿੱਚ?
ਨਹੀਂ ਨਹੀਂ, ਜੋਬ ਮੈਨੂੰ ਆਪਣੇ ਐਕਸੀਡੈਂਟ ਤੋਂ ਬਾਅਦ ਮਿਲੀ ਜੀ।
ਐਕਸੀਡੈਂਟ ਤੋਂ ਬਾਅਦ ਮਿਲੀ ਹੈ ਨਾ।
ਹਾਂਜੀ।
ਓਕੇ, ਠੀਕ ਆ। ਅਤੇ ਤੁਹਾਡੀ ਗੇਮ ਕਿਵੇਂ ਚੱਲ ਰਹੀ ਫੁੱਟਬਾਲ, ਜਿਹਨੇ ਤੁਹਾਡਾ ਇੰਨਾ ਨਾਮ ਬਣਾਇਆ ਏਰੀਏ ਦੇ ਵਿੱਚ?
ਗੇਮ ਵਧੀਆ ਚੱਲਦੀ ਹੈ ਜੀ ਹੁਣ। ਪਹਿਲਾਂ ਥੋੜ੍ਹੀ ਦਿੱਕਤ ਆਈ ਆ ਸਟਾਰਟਿੰਗ ਦੇ ਵਿੱਚ, ਪਰ ਹੁਣ ਐਨ ਬਿਲਕੁਲ ਵਧੀਆ।
ਹੂੰ। ਪਹਿਲਾਂ ਨਾਲੋਂ ਵੱਧ ਪਿਆਰ ਮਿਲ ਰਿਹਾ ਜਾਂ ਘੱਟ?
ਪਹਿਲਾਂ ਨਾਲੋਂ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ, ਪਹਿਲਾਂ ਨਾਲੋਂ ਬਹੁਤ ਜ਼ਿਆਦਾ।
ਪਰਫੋਰਮੈਂਸ
ਪਰਫੋਰਮੈਂਸ ਪਹਿਲਾਂ ਨਾਲੋਂ ਵੀ ਬੈਟਰ।
ਬੈਟਰ ਹੋ ਗਈ।
ਹਾਂਜੀ।
ਅਤੇ ਹੁਣ ਆਪਾਂ ਇੱਕ ਸਟਾਰਟਿੰਗ ਤੋਂ ਗੱਲ ਕਰਦੇ ਹਾਂ ਕਿ ਜਿਹੜੀ ਜਦੋਂ ਤੁਹਾਡੀ ਮਤਲਬ ਕਿ ਐਕਸੀਡੈਂਟ ਹੋਇਆ, ਇੱਕ ਰੋਡ ਐਕਸੀਡੈਂਟ ਤੁਹਾਡੀ ਜ਼ਿੰਦਗੀ ਦੇ ਵਿੱਚ ਹੋਇਆ, ਮੈਨੂੰ ਲੱਗਦਾ ਉਦੋਂ ਹੋ ਗਿਆ ਸੀ ਜਦੋਂ ਤੁਸੀਂ ਫੁੱਟਬਾਲ ਦਾ ਕਰੀਅਰ ਸਟਾਰਟ ਹੀ ਕੀਤਾ ਸੀ ਹਾਲੇ, ਹੈ ਨਾ?
ਹਾਂਜੀ, ਹਲੇ ਥੋੜ੍ਹਾ ਟਾਈਮ ਹੀ ਹੋਇਆ ਸੀਗਾ।
ਹਾਂ, ਫੁੱਟਬਾਲ ਦਾ ਤੁਸੀਂ ਮੈਨੂੰ ਪਤਾ ਖੇਡ ਨੂੰ ਸ਼ੁਰੂ ਤੋਂ ਪਿਆਰ ਕਰਦੇ, ਆਪਾਂ ਇਕੱਠੇ ਹੀ ਖੇਡੇ ਹੋਏ ਹਾਂ ਨਾ।
ਅਤੇ ਹਾਂਜੀ ਹਾਂਜੀ, ਬਹੁਤ ਟਾਈਮ ਹੋ ਗਿਆ।
ਅਤੇ ਮੈਂ ਇਹ ਚੀਜ਼ ਪੁੱਛਣਾ ਚਾਹੁੰਦਾ ਕਿ ਜਿਵੇਂ ਤੁਹਾਡਾ ਪਹਿਲਾਂ ਤੁਸੀਂ ਕਰੀਅਰ ਸਟਾਰਟ ਕੀਤਾ, ਫਿਰ ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਮੋੜ ਆਇਆ ਰੋਡ ਐਕਸੀਡੈਂਟ ਦੇ ਵਿੱਚ ਤੁਹਾਡੀ ਬਾਂਹ ਜਿਹੜੀ ਬੋਡੀ ਤੋਂ ਅਲੱਗ ਹੋ ਗਈ, ਅਤੇ ਉਸ ਤੋਂ ਬਾਅਦ ਕਿਹੜੇ ਕਿਹੜੇ ਬੰਦਿਆਂ ਨੇ ਤੁਹਾਡਾ ਹੌਸਲਾ ਅਫਜ਼ਾਈ ਕੀਤੀ ਜਾਂ ਤੁਹਾਡੀ ਪਰਸਨਲ ਕਿੰਨੀ ਕੁ ਮਿਹਨਤ ਲੱਗੀ, ਕਿਵੇਂ ਕਿਵੇਂ ਤੁਸੀਂ ਦੁਬਾਰਾ ਹੋਂਦ ਦੇ ਵਿੱਚ ਆਏ?
ਪਹਿਲਾਂ ਤਾਂ ਜੀ ਦੇਖੋ ਬਹੁਤ ਮੁਸ਼ਕਿਲ ਆਈ ਆ। ਜਦੋਂ ਸ਼ੁਰੂ ਸ਼ੁਰੂ 'ਚ ਮੇਰਾ ਇਹ ਐਕਸੀਡੈਂਟ ਹੋਇਆ, ਮੈਨੂੰ ਲੱਗਦਾ ਸੀਗਾ ਕਿ ਹੁਣ ਕੰਮ ਹੁਣ ਨਹੀਂ, ਹੁਣ ਖੇਡਿਆ ਨਹੀਂ ਜਾਣਾ।
ਹੂੰ। ਹੂੰ।
ਪਰ ਮੇਰਾ ਸਾਥ ਦਿੱਤਾ ਮੇਰੇ ਪਿੰਡ ਵਾਲਿਆਂ ਨੇ, ਮੇਰੇ ਜਿੰਨਾ ਵੀ ਫਰੈਂਡ ਸਰਕਲ ਸੀਗਾ, ਸਾਰਿਆਂ ਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ, ਘਰਦਿਆਂ ਨੇ ਮੇਰਾ ਬਹੁਤ ਸਾਥ ਦਿੱਤਾ।
ਹੂੰ। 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 ਹੂੰ।
ਅਤੇ ਮੇਰੇ ਫਰੈਂਡ ਹਰ ਵੇ ਇੱਕੋ ਗੱਲ ਕਹਿੰਦੇ ਸੀਗੇ ਕਿ ਕੁਛ ਨਹੀਂ ਹੁੰਦਾ, ਵੀ ਇਹ ਤਾਂ ਕੋਈ ਗੱਲ ਨਹੀਂ, ਆਪਾਂ ਦੁਬਾਰਾ ਖੇਡਣਾ ਹੈ।
ਹੂੰ।
ਬਸ ਫਿਰ ਆਪਣਾ ਟਰੀਟਮੈਂਟ ਤੋਂ ਬਾਅਦ ਘੱਟੋ ਘੱਟ ਵੀ ਇੱਕ ਸਾਲ ਤਾਂ ਮੈਂ ਬੈੱਡ 'ਤੇ ਹੀ ਰਿਹਾ, ਰੈਸਟ 'ਤੇ ਹੀ ਰਿਹਾ।
ਉਹ ਅੱਛਾ ਜੀ।
ਕਿਉਂਕਿ ਪਹਿਲਾਂ ਇੱਕ ਮੰਥ ਤਾਂ ਮੈਂ PGI 'ਚ ਹੀ ਰਿਹਾ।
ਹਾਂ, ਉਹ ਮੈਨੂੰ ਪਤਾ ਹੈ।
ਉਸ ਤੋਂ ਬਾਅਦ ਘੱਟੋ ਘੱਟ ਵੀ ਸਾਲ ਲੱਗ ਗਿਆ ਰਿਕਵਰੀ ਲਈ, ਕਿਉਂਕਿ ਉਸ ਬੋਡੀ 'ਚ ਇੰਨੀ ਕਮਜ਼ੋਰੀ ਆ ਗਈ ਸੀਗੀ, ਲੱਤਾਂ ਤੋਂ ਖੜ੍ਹਿਆ ਨਹੀਂ ਸੀ ਜਾ ਰਿਹਾ।
ਅੱਛਾ। ਹੂੰ। ਬਲੱਡ ਗਿਰਿਆ ਨਾ ਪੂਰਾ ਇੱਥੋਂ।
ਬਲੱਡ ਬਹੁਤ ਜ਼ਿਆਦਾ ਉਹ ਹੋ ਗਿਆ ਸੀ ਨਾ, ਸਾਰਾ ਬਲੱਡ ਹੀ ਨਿਕਲ ਗਿਆ ਸੀਗਾ।
ਹੂੰ।
ਅਤੇ ਘੱਟੋ ਘੱਟ ਇੱਕ ਸਾਲ ਮੈਨੂੰ ਲੱਗ ਗਿਆ ਰਿਕਵਰੀ ਕਰਨ ਲਈ।
ਠੀਕ ਆ।
ਅਤੇ ਫਿਰ ਸਾਲ ਬਾਅਦ ਜਦੋਂ ਮੈਂ ਹੌਲੀ ਹੌਲੀ ਗਰਾਊਂਡ ਜਾਣਾ ਸ਼ੁਰੂ ਕੀਤਾ ਅਤੇ ਖੇਡਣਾ ਸ਼ੁਰੂ ਕੀਤਾ, ਹੌਲੀ ਹੌਲੀ ਪ੍ਰੈਕਟਿਸ ਕੀਤੀ।
ਹਾਂ। ਹੂੰ।
ਸ਼ੁਰੂ ਸ਼ੁਰੂ 'ਚ ਲੱਗਿਆ ਕਿ ਨਹੀਂ ਔਖਾ ਹੈ ਕੰਮ, ਪਰ ਜਦੋਂ ਲੱਗ ਗਿਆ ਖੇਡਣ, ਹੌਲੀ ਹੌਲੀ ਪ੍ਰੈਕਟਿਸ ਕਰਨੀ ਸ਼ੁਰੂ ਕਰਤੀ, ਫਿਰ ਉਹ ਰਿਕਵਰੀ ਹੋਣ ਲੱਗ ਗਈ ਉਸੇ ਤਰੀਕੇ ਨਾਲ।
ਹੂੰ। ਹੂੰ।
ਕਿਵੇਂ ਮਤਲਬ ਕਿ ਪ੍ਰੈਕਟਿਸ ਬਾਅਦ 'ਚ ਤੁਹਾਨੂੰ ਇੱਦਾਂ ਨਹੀਂ ਜਿਵੇਂ ਟਰਨਿੰਗ ਟੁਰਨਿੰਗ ਆਪਾਂ ਕਰਦੇ, ਉਹ ਚੀਜ਼ਾਂ ਦੇ ਵੀ ਤਾਂ ਦਿੱਕਤ ਆਈ ਹੋਣੀ ਪਹਿਲਾਂ?
ਸ਼ੁਰੂ ਸ਼ੁਰੂ 'ਚ ਬਹੁਤ ਦਿੱਕਤ ਆਈ ਆ, ਕਿਉਂਕਿ ਜਿਹੜੀ ਆਪਾਂ ਟਰਨਿੰਗ ਲੈਣੀ ਆ ਉਹ ਤਾਂ ਆਪਾਂ ਬਾਹਾਂ ਦੇ ਸਹਾਰੇ ਹੀ ਲੈਣੀ ਹੈ ਨਾ।
ਹੂੰ। ਹੂੰ। ਹਾਂ, ਕਿਉਂਕਿ ਇਹ ਮੇਨ ਆ ਚੀਜ਼।
ਟਰਨਿੰਗ ਲੈਣ 'ਚ ਸ਼ੁਰੂ ਸ਼ੁਰੂ 'ਚ ਬਹੁਤ ਬੈਲੈਂਸ ਬਣਾਉਣਾ, ਇੱਕ ਮਾਰਨ ਲਈ ਬੈਲੈਂਸ ਬਣਾਉਣਾ ਨਾ, ਖੇਡਣ ਲਈ, ਦੌੜਨ ਲਈ, ਅਤੇ ਉਹ 'ਚ ਬਹੁਤ ਦਿੱਕਤ ਆਈ ਸ਼ੁਰੂ ਸ਼ੁਰੂ 'ਚ।
ਹੂੰ। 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 ਹੂੰ।
ਪਰ ਹੁਣ ਜਦੋਂ ਡੇਲੀ ਪ੍ਰੈਕਟਿਸ ਕਰਨੀ ਆ ਆਪਾਂ, ਜਿਹੜਾ ਕੰਮ ਡੇਲੀ ਕਰਨਾ ਹੈ ਉਹ ਆਪਾਂ ਨੂੰ ਫਿਰ ਬਾਅਦ 'ਚ ਸੌਖਾ ਲੱਗਣ ਲੱਗ ਜਾਂਦਾ।
ਹੈਬਿਟ ਬਣ ਗਈ ਤੁਹਾਡੀ ਹੁਣ ਬੋਡੀ ਦੀ ਉਹ ਚੀਜ਼।
ਹਾਂਜੀ, ਹੈ ਤਾਂ ਆਦਤ ਬਣ ਗਈ ਵੀ ਜੀ।
ਠੀਕ ਆ ਵੀਰੇ। ਅਤੇ ਤੁਸੀਂ ਜੋਬ ਵੀ ਕਰਦੇ ਆ, ਹੁਣ ਜੋਬ ਦੇ ਨਾਲ ਨਾਲ ਗੇਮ ਚਲਾਉਣੀ ਕਿਵੇਂ, ਮੈਂ ਟਾਈਮ ਕਿਵੇਂ ਮੈਨੇਜ ਹੁੰਦਾ? ਕਿਹੜੇ ਟਾਈਮ ਗਰਾਊਂਡ ਜਾਂਦੇ ਆ? ਹਫ਼ਤੇ 'ਚ ਡੇਲੀ ਜਾਂਦੇ ਆ, ਹਫ਼ਤੇ 'ਚ ਇੱਕ ਦਿਨ ਜਾਂਦੇ ਆ?
ਮੇਰੀ ਜੋਬ ਦੀ ਟਾਈਮਿੰਗ 4 ਘੰਟੇ ਦੀ ਹੈ ਜੀ, 10 ਤੋਂ 2 ਵਜੇ ਤੱਕ।
ਅੱਛਾ।
ਅਤੇ ਮੈਂ 4 ਵਜੇ ਤੱਕ ਘਰੇ ਆ ਜਾਂਦਾ ਜੋਬ ਤੋਂ, ਅਤੇ 4 ਵਜੇ ਤੋਂ ਬਾਅਦ ਮੈਂ ਫਰੀ ਹੁੰਦਾ।
ਹੂੰ। ਉਹ ਠੀਕ ਆ।
4 ਵਜੇ ਤੋਂ ਬਾਅਦ ਮੈਂ ਗਰਾਊਂਡ ਚਲੇ ਜਾਂਦਾ।
ਠੀਕ ਆ, ਪਿੰਡ ਦੇ ਗਰਾਊਂਡ 'ਚ ਪ੍ਰੈਕਟਿਸ ਕਰਦੇ ਆ?
ਪਿੰਡ ਦੇ ਗਰਾਊਂਡ 'ਚ, ਹਾਂਜੀ, ਪਿੰਡ ਦਾ ਗਰਾਊਂਡ ਲਾਗੇ ਹੀ ਹੈ ਮੇਰੇ।
ਅੱਛਾ ਜੀ।
ਹਾਂਜੀ, ਮੈਂ ਪਿੰਡ ਦੇ ਗਰਾਊਂਡ 'ਚ ਜਾ ਕੇ ਪ੍ਰੈਕਟਿਸ ਕਰਦਾ, ਨਾਲੇ ਬੱਚਿਆਂ ਨੂੰ ਕਰਾਉਂਦਾ ਜੀ।
ਠੀਕ ਆ, ਬੱਚੇ ਤੁਹਾਡੇ ਕੋਲ ਮਤਲਬ ਕਿ ਟ੍ਰੇਨਿੰਗ ਲੈਣ ਆਉਂਦੇ ਆ, ਪਿੰਡ ਦੇ ਹੀ ਬੱਚੇ ਆ?
ਬੱਚੇ ਪਿੰਡ ਦੇ ਹੀ ਆ ਜੀ, ਅਤੇ ਚਲੋ ਕੋਈ ਆਪਣਾ ਆਪਾਂ ਚਲੋ ਹੁਣ ਖੇਡੇ ਹੋਏ ਆ, ਉਹਨਾਂ ਨਾਲੋਂ ਵੱਡੇ ਆ, ਜਿਹੜੀਆਂ ਚੀਜ਼ਾਂ ਅਸੀਂ ਦੇਖੀਆਂ ਉਹਨਾਂ ਨੇ ਨਹੀਂ ਨਾ ਦੇਖੀਆਂ।
ਹਾਂਜੀ। ਹੂੰ। ਹੂੰ, ਬਿਲਕੁਲ ਸਹੀ ਗੱਲ ਆ।
ਫਿਰ ਜਦੋਂ ਕੁਛ ਉਹ ਪੁੱਛਦੇ ਆ ਕਿ ਭਾਅ ਜੀ ਇੱਦਾਂ ਕਰਨਾ ਇੱਦਾਂ ਹੈ ਨਾ, ਆਪਾਂ ਉਹਨਾਂ ਨੂੰ ਦੱਸ ਦਈਦਾ।
ਹੂੰ। ਕਿੱਥੇ ਜੋਬ ਕਰਦੇ ਆ ਅਤੇ ਕਿਹੜੀ ਜੋਬ ਕਰਦੇ ਆ?
ਪੋਸਟ ਆਫਿਸ ਦੇ ਵਿੱਚ ਜੋਬ ਕਰਦਾ ਜੀ ਮੈਂ, ਅਤੇ ਮਾਲਪੁਰ ਦੇ ਲਾਗੇ ਪਿੰਡ ਹੈ ਜੀ ਬਾਹੋਵਾਲ, ਉੱਥੇ ਜੋਬ ਕਰਦਾ ਜੀ ਮੈਂ।
ਹਾਂਜੀ। ਹੂੰ, ਬਾਹੋਵਾਲ। ਠੀਕ ਆ। ਤੁਹਾਡੀਆਂ ਫੁੱਟਬਾਲ ਦੀਆਂ ਪ੍ਰਾਪਤੀਆਂ ਮਤਲਬ ਕਿ ਕੀ ਕੀ ਆ? ਹੁਣ ਤੱਕ ਤੁਸੀਂ ਕਿਹੜੇ ਕਿਹੜੇ ਲੈਵਲ ਤੱਕ ਖੇਡ ਚੁੱਕੇ ਆ ਜਾਂ ਤੁਹਾਡੇ ਅੱਗੇ ਡਰੀਮਸ ਕੀ ਆ ਵੀ ਮੈਂ ਹਾਂ ਇਸ ਲੈਵਲ ਤੱਕ ਖੇਡਣਾ ਚਾਹੁੰਦਾ?
ਅਤੇ ਪਹਿਲਾਂ ਦੇਖੋ ਸਕੂਲ ਟਾਈਮ 'ਚ ਤਾਂ ਸਟੇਟ ਲੈਵਲ ਤੱਕ ਖੇਡੇ ਆ ਹੈ ਨਾ।
ਹੂੰ।
ਉਸ ਤੋਂ ਬਾਅਦ ਜਦੋਂ ਹਾਲੇ ਬਣ ਸ਼ੁਰੂ ਕੀਤਾ ਹੀ ਸੀਗਾ, ਉਦੋਂ ਨੂੰ ਮੇਰਾ ਐਕਸੀਡੈਂਟ ਹੋ ਗਿਆ।
ਹੂੰ। ਹੂੰ।
ਉਸ ਤੋਂ ਬਾਅਦ ਹੁਣ ਫਿਲਹਾਲ ਹਜੇ ਜੋਬ 'ਤੇ ਵਿੱਚ ਹੀ ਫਸੇ ਹੋਏ ਹਾਂ, ਹਾਲੇ ਕੋਈ ਅੱਗੇ ਪਲੈਨ ਸੋਚਿਆ ਹੀ ਨਹੀਂ ਹਾਲੇ।
ਓਕੇ।
ਹਾਂਜੀ।
ਮਤਲਬ ਕਿ ਹਜੇ ਪਿੰਡ ਵੱਲੋਂ ਫੁੱਟਬਾਲ ਖੇਡ ਰਹੇ ਅਤੇ ਉਸ ਚੀਜ਼ ਨੂੰ ਪਿਆਰ ਕਰ ਰਹੇ।
ਹਾਂ, ਹਾਲੇ ਹਾਲੇ ਪਿੰਡ ਵੱਲੋਂ ਹੀ ਚੱਲ ਰਿਹਾ ਕੰਟੀਨਿਊ, ਜਾਂ ਆਪਣੇ ਪੰਜਾਬ ਲੀਗ ਵਗੈਰਾ ਖੇਡ ਲਈ ਦੀ ਆ ਆਪਣੀ ਟੀਮ ਤੋਂ।
ਹੂੰ।
ਹਾਂਜੀ।
ਅੱਛਾ, ਅਤੇ ਜਦੋਂ ਉਸ ਤੋਂ ਬਾਅਦ ਐਕਸੀਡੈਂਟ ਤੋਂ ਬਾਅਦ ਤੁਸੀਂ ਫਿਰ ਜਦੋਂ ਦੁਬਾਰੇ ਹੋਂਦ ਦੇ ਵਿੱਚ ਆਏ, ਤੁਸੀਂ ਆਪ ਹੀ ਸਾਰੀ ਪ੍ਰੈਕਟਿਸ ਕੀਤੀ ਜਾਂ ਕਿਸੇ ਕੋਚ ਤੋਂ ਕੋਚਿੰਗ ਵੀ ਲਈ ਆ?
ਨਹੀਂ, ਕੋਚਿੰਗ ਨਹੀਂ ਕਿਸੇ ਤੋਂ ਵੀ ਲਈ ਹੈਗੀ ਨਾ।
ਹੂੰ।
ਦੇਖੋ ਜੀ, ਸ਼ੁਰੂ ਤੋਂ ਵੀ ਪਹਿਲਾਂ ਵੀ ਨਹੀਂ ਆਪਾਂ ਕੋਚਿੰਗ ਲਈ ਹੈਗੀ, ਅਤੇ ਹੁਣ ਵੀ ਇਸ ਤੋਂ ਬਾਅਦ ਤਾਂ ਜਮਾਂ ਹੀ ਨਹੀਂ ਕੋਈ ਕੋਚਿੰਗ ਲਈ ਨਹੀਂ ਹੈਗੀ ਆਪਾਂ ਨੇ।
ਹੂੰ। ਹੂੰ।
ਅਤੇ ਆਪਣੇ ਆਪ ਹੀ ਜਿੱਦਾਂ ਹੌਲੀ ਹੌਲੀ ਸਟਾਰਟ ਕੀਤਾ ਆ, ਅਤੇ ਫਿਰ ਬਸ ਕਿਰਪਾ ਹੋਈ ਮਾਲਕ ਦੀ, ਆਪਾਂ ਸ਼ੁਰੂ ਕਰਤਾ ਖੇਡਣਾ।
ਹੂੰ। ਹੂੰ, ਬਹੁਤ ਵਧੀਆ ਵੀਰੇ। ਅਤੇ ਪਹਿਲਾਂ ਤਾਂ ਹੌਸਲਾ ਬਹੁਤ ਮਿਲਦਾ ਤੁਹਾਡੀ ਇਹ ਚੀਜ਼ ਦੇਖ ਕੇ, ਕਈ ਮਤਲਬ ਕਿ ਪਲੇਅਰ ਇੱਦਾਂ ਹੀ ਛੱਡ ਜਾਂਦੇ ਆ ਹੈ ਨਾ ਖੇਡਣਾ, ਅਤੇ ਮੈਂ ਕਹਿੰਦਾ ਵੀ ਸਾਰਿਆਂ ਨੂੰ ਮੋਟੀਵੇਟ ਹੋਣਾ ਚਾਹੀਦਾ ਤੁਹਾਡੀ ਇਹ ਚੀਜ਼ ਦੇਖ ਕੇ ਕਿ ਬੰਦਾ ਇੱਦਾਂ ਵੀ ਇੱਕ ਬਾਂਹ ਦੇ ਬਾਵਜੂਦ ਵੀ ਬੰਦਾ ਖੇਡ ਰਿਹਾ ਹੈ।
ਹਾਂਜੀ ਹਾਂਜੀ।
ਅਤੇ ਸਾਰਿਆਂ ਨੂੰ ਮੇਰੀ ਇਹੀ ਰਿਕੁਐਸਟ ਆ ਕਿ ਤੁਸੀਂ ਪਲੀਜ਼ ਖੇਡਾਂ ਨੂੰ ਪਿਆਰ ਕਰੋ ਅਤੇ ਇੱਦਾਂ ਦੇ ਬੰਦਿਆਂ ਨੂੰ ਦੇਖ ਕੇ ਮੋਟੀਵੇਟ ਹੋਇਆ ਕਰੋ। ਅਤੇ ਬਾਈ ਪੱਗ ਆਪ ਹੀ ਬੰਨ੍ਹਦੇ ਆ?
ਹਾਂਜੀ ਬਾਈ ਜੀ, ਆਪੇ ਬੰਨ੍ਹਦੇ ਪੱਗ।
ਅੱਜ ਆਪੇ ਬੰਨ੍ਹ ਕੇ ਆਏ ਹੋਏ ਆ?
ਹਾਂਜੀ ਹਾਂਜੀ, ਆਪੇ ਹੀ ਬੰਨੀ ਹੋਈ ਹੈ।
ਅਤੇ ਬਹੁਤ ਵਧੀਆ ਬਾਈ, ਇਹ ਵੀ ਇੱਕ ਚੀਜ਼ ਮੋਟੀਵੇਸ਼ਨ ਵਾਲੀ ਚੀਜ਼ ਆ। ਅਤੇ ਬੰਦੇ ਬਈ ਕਈ ਵਾਰ ਬਾਲ ਕਟਾ ਲੈਂਦੇ ਆ ਵੀ ਪੱਗ ਨਹੀਂ ਆਉਂਦੀ, ਇਹ ਆ ਉਹ ਆ, ਅਤੇ ਬਾਈ ਦਾ ਦੇਖੋ ਇੱਕ ਬਾਂਹ ਹੈ ਨਹੀਂ ਬਾਈ, ਫਿਰ ਵੀ ਪੱਗ ਬੰਨ੍ਹਦੇ ਆਪ। ਇਹ ਚੀਜ਼ ਬਹੁਤ ਵਧੀਆ ਚੀਜ਼ ਆ ਬਾਈ।
ਇਹ ਚੀਜ਼ ਨੂੰ ਵੀ ਬੜਾ ਮੈਂ ਕਹਿੰਦਾ ਮੋਟੀਵੇਟ ਹੋਣਾ ਚਾਹੀਦਾ, ਇਹ ਚੀਜ਼ ਨੂੰ ਵੀ ਪਿਆਰ ਕਰਨਾ ਚਾਹੀਦਾ ਆਪਣੀ ਸਰਦਾਰੀ ਨੂੰ। ਬਈ ਫਿਰ ਬੰਦੇ ਤਾਰੀਫ ਕਰਦੇ ਹੋਣੇ ਪੱਗ ਦੀ ਉੱਥੇ ਆਫਿਸ ਦੇ ਵਿੱਚ?
ਹਾਂਜੀ, ਪੁੱਛਦੇ ਆ ਬਹੁਤ ਜਾਣੇ ਵੀ ਪੱਗ ਕੌਣ ਬੰਨ੍ਹਦਾ ਆ।
ਅੱਛਾ।
ਫਿਰ ਉਹ ਦੱਸੀਦਾ ਵੀ ਹਾਂਜੀ ਆਪੇ ਬੰਨ੍ਹਦੇ ਆ। ਫਿਰ ਉਹ ਪੁੱਛਦੇ ਵੀ ਕਿਵੇਂ ਬੰਨ੍ਹ ਲੈਂਦੇ ਹੋ, ਵੀ ਸਾਤੇ ਦੋ ਹੱਥਾਂ ਨਾਲ ਨਹੀਂ ਇੱਦਾਂ ਬੰਨ੍ਹ ਹੁੰਦੀ।
ਹਾਂ, ਇਹ ਤਾਂ ਚੀਜ਼ ਪੱਗ ਤਾਂ ਬਹੁਤ ਸੋਹਣੀ ਬੰਨੀ ਤੁਸੀਂ, ਮੇਰੀ ਵੀ ਨਹੀਂ ਹੈਗੀ ਇਹੋ ਜਿਹੀ ਤਾਂ।
ਬਹੁਤ ਬੰਦੇ ਪੁੱਛਦੇ ਆ ਜੀ ਕਿਹਦੇ ਕੋਲੋਂ ਬਣਾ ਕੇ ਆਏ ਆ। ਪਰ ਹੁਣ ਜਦੋਂ ਡੇਲੀ ਦੇਖੋ 4-5 ਸਾਲ ਤਾਂ ਮੈਨੂੰ ਜੋਬ ਕਰਦੇ ਨੂੰ ਹੋ ਚੱਲੇ, ਅਤੇ ਡੇਲੀ ਜਦੋਂ ਇੱਕੋ ਚੀਜ਼ ਆਪਾਂ ਡੇਲੀ ਕਰਨੀ, ਇੱਕੋ ਕੰਮ ਨੂੰ, ਉਹ ਆਪਣੇ ਆਪ ਹੀ ਅੱਗੇ ਹੋਣ ਲੱਗ ਜਾਂਦਾ ਫਿਰ, ਆਦਤ ਬਣ ਜਾਂਦੀ ਹੈ ਨਾ ਫਿਰ।
ਹਾਂ। ਹੂੰ। ਹਾਂ, ਸਹੀ ਗੱਲ ਆ। ਅਤੇ ਜਿਵੇਂ ਹੁਣ ਤੁਸੀਂ ਪੱਗ ਬੰਨ੍ਹਦੇ ਆ ਸਵੇਰੇ, ਕਿੰਨਾ ਟਾਈਮ ਲੱਗ ਜਾਂਦਾ ਇਹਨੂੰ ਬੰਨ੍ਹਣ ਨੂੰ?
ਮੈਨੂੰ ਲੱਗ ਜਾਂਦਾ ਜੀ 25-30 ਮਿੰਟ, ਘੱਟੋ ਘੱਟ ਅੱਧਾ ਘੰਟਾ ਤਾਂ ਲੱਗ ਹੀ ਜਾਂਦਾ ਜੀ।
ਹਾਂ, ਕਿਉਂਕਿ ਉਹ ਹਾਂ, ਕਿਉਂਕਿ ਸਪੀਡ ਉਸ ਹਿਸਾਬ ਨਾਲ ਆ ਨਾ ਫਿਰ ਤੁਹਾਡੀ ਬਣੂਗੀ।
ਹਾਂਜੀ ਹਾਂਜੀ, ਫਿਰ ਇੱਕ ਹੱਥ ਨਾਲ ਸਪੀਡ ਉਹ ਘੱਟ ਜਾਂਦੀ ਨਾ ਉੱਦਾਂ ਹੀ।
ਹਾਂ, ਅਤੇ ਜੋਬ ਤੁਹਾਡੀ ਕਿੱਥੇ, ਮਾਲਪੁਰਾ?
ਹਾਂਜੀ ਹਾਂਜੀ, ਮਾਲਪੁਰ।
ਓਕੇ, ਫਿਰ ਇੱਥੋਂ ਮੈਂ ਕਹਿੰਦਾ ਰੋਪੜ ਤੋਂ 3-4 ਘੰਟੇ ਦਾ ਰਸਤਾ ਹੈਗਾ ਕਿ 2 ਘੰਟੇ ਦਾ?
ਰੋਪੜ ਤੋਂ 2 ਘੰਟੇ ਲੱਗ ਜਾਂਦੇ ਜੀ ਜਾਣ ਲਈ।
ਪੂਰਾ ਡੇਲੀ ਬੱਸ 'ਚ 2 ਘੰਟੇ ਜਾਣਾ, 2 ਘੰਟੇ ਆਉਣਾ ਨਾ, ਇਹ ਵੀ ਸਫ਼ਰ ਆ।
ਡੇਲੀ ਹਾਂਜੀ, 2 ਘੰਟੇ ਆਉਣਾ ਹਾਂਜੀ।
ਅਤੇ ਜਿਵੇਂ ਡਰਾਈਵ ਡਰੂਈਵ ਵਗੈਰਾ ਗੱਡੀ ਆ ਹਜੇ ਉਹ ਚਲਾ ਲੈਂਦੇ ਹਜੇ?
ਡਰਾਈਵ ਹਲੇ ਮਾੜੀ ਮੋਟੀ ਜਿੱਦਾਂ ਲੋਕਲ ਹੀ ਪਿੰਡ ਪੁੰਡ 'ਚ ਮਾੜਾ ਮੋਟਾ ਡਰਾਈਵ ਕਰ ਲਈਦਾ।
ਬਾਈਕ ਬੂਈਕ ਜਾਂ ਸਕੂਟੀ ਹੈ ਨਾ?
ਬਾਈਕ ਨਹੀਂ ਹਲੇ, ਸਕੂਟਰੀ ਵੀ ਨਹੀਂ, ਬਾਈਕ ਅਤੇ ਸਕੂਟਰੀ।
ਸਕੂਟੀ ਚਲਾਉਂਦੇ ਆ?
ਸਕੂਟਰੀ ਵੀ ਨਹੀਂ, ਕਿਉਂਕਿ ਉਹਦੀ ਰੇਸ ਦੂਈ ਰਾਈਟ ਸਾਈਡ ਹੁੰਦੀ ਹੈ ਨਾ।
ਹਾਂ, ਉਹ ਤਾਂ ਆਪਾਂ ਕਰਵਾ ਵੀ ਸਕਦੇ ਹਾਂ ਨਾ ਉੱਧਰਲੀ ਸਾਈਡ।
ਹਾਂਜੀ, ਉਹ ਕਰਵਾ ਸਕਦੇ, ਪਰ ਹਲੇ ਚਲੋ ਡਰਾਈਵ ਇੰਨੀ ਲੋੜ ਨਹੀਂ ਨਾ ਪੈਂਦੀ ਹਲੇ।
ਹਾਂ, ਬ੍ਰਦਰ ਤੁਹਾਡੇ ਹੈਗੇ, ਇਨ ਫਿਊਚਰ ਜੇ ਲੋੜ ਪਈ ਤੁਸੀਂ ਕਰ ਸਕਦੇ ਆ।
ਹਾਂਜੀ ਹਾਂ, ਹਾਂਜੀ ਹਾਂ, ਇਨ ਫਿਊਚਰ 'ਚ ਲੋੜ ਪਈ ਫਿਰ ਆਪਾਂ ਕਰਾ ਵੀ ਸਕਦੇ ਹਾਂ।
ਬਈ ਆਪਣੇ ਨਾ ਰੋਪੜ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਫੁੱਟਬਾਲ ਪਲੇਅਰ ਬਹੁਤ ਵਧੀਆ ਏ ਸਾਰੇ, ਅਤੇ ਕਈਆਂ ਨੂੰ ਇੱਦਾਂ ਹੋ ਜਾਂਦਾ ਕਿ ਕਈ ਵਾਰ ਨਾ ਓਪਰਚੁਨਿਟੀ ਨਹੀਂ ਮਿਲਦੀ ਹੁੰਦੀ ਏਰੀਏ ਨੂੰ ਜਾਂ ਆਪਣੀ ਇੰਡੀਅਨ ਫੁੱਟਬਾਲ ਨੂੰ ਜਾਂ ਪੰਜਾਬ ਦੀ ਫੁੱਟਬਾਲ ਨੂੰ।
ਹਾਂਜੀ, ਸਾਰੇ। ਹਾਂਜੀ
ਅਤੇ ਕੋਈ ਤੁਹਾਡੇ ਮਾਇੰਡ 'ਚ ਇੱਦਾਂ ਦਾ ਪਲੈਨ ਹੈਗਾ ਕਿ ਹਾਂ ਆਪਣੀ ਗੇਮ ਨੂੰ ਉੱਪਰ ਲੈ ਕੇ ਆਇਆ ਜਾਵੇ?
ਜੀ, ਪਲੇਅਰ ਤਾਂ ਆਪਣੇ ਏਰੀਏ 'ਚ ਬਹੁਤ ਜ਼ਿਆਦਾ ਵਧੀਆ, ਜਿਹੜੇ ਨਵੇਂ ਪਲੇਅਰ ਆ ਨਾ ਖਾਸ ਕਰਕੇ, ਬਹੁਤ ਬਹੁਤ ਕੁਆਲਿਟੀ ਆ ਪਲੇਅਰਾਂ 'ਚ, ਨਵੇਂ ਪਲੇਅਰਾਂ 'ਚ।
ਹਾਂਜੀ। ਹਾਂਜੀ। ਹਾਂਜੀ।
ਬਸ ਉਹਨਾਂ ਨੂੰ ਇਹ ਮੌਕਾ ਹੀ ਨਹੀਂ ਮਿਲਦਾ ਕਿ ਅਸੀਂ ਅੱਗੇ ਖੇਡੀਏ।
ਹੂੰ।
ਇੱਕ ਆਪਣੇ ਪਿੰਡਾਂ ਦੇ ਵਿੱਚ ਇਹ ਬਹੁਤ ਭੈੜ ਆ ਨਾ, ਭੈੜ ਕਹਿ ਲਓ ਤੁਸੀਂ ਆਪਣੇ ਪਿੰਡਾਂ ਦੇ ਪਲੇਅਰਾਂ ਨੂੰ, ਵੀ ਜਦੋਂ ਕੋਈ ਮੌਕਾ ਮਿਲਦਾ ਤਾਂ ਆਪਾਂ ਜਾਂਦੇ ਨਹੀਂ।
ਹੂੰ। ਹਾਂਜੀ। ਹਾਂ।
ਹਰੇਕ ਸਾਲ ਪੰਜਾਬ ਲੀਗ ਹੁੰਦੀ ਹੈ, ਆਪਣੇ ਰੋਪੜ ਜ਼ਿਲ੍ਹੇ ਦੀ ਟੀਮ ਜਾਂਦੀ ਹੈ ਜੀ।
ਹਾਂਜੀ। ਹਾਂਜੀ।
ਠੀਕ ਹੈ ਜੀ। ਹਰੇਕ ਟਰੈਲ ਹੋਏ ਹੁੰਦੇ ਆ, ਆਪਣਾ ਪੰਜਾਬ ਲੀਗ ਦੀ ਟੀਮ ਜਾਣ ਤੋਂ ਪਹਿਲਾਂ ਟਰਾਇਲ ਹੁੰਦੇ ਆ।
ਓਕੇ।
ਉੱਥੇ ਜਦੋਂ ਟਰਾਇਲ ਲਈ ਸਾਰੀਆਂ ਪਲੇਅਰਾਂ ਨੂੰ ਸੱਦਾ ਦਿੱਤਾ ਜਾਂਦਾ ਹੈ ਨਾ, ਤਾਂ ਆਪਣੇ ਪਿੰਡਾਂ ਵਿੱਚੋਂ 10 ਪਲੇਅਰ ਵੀ ਨਹੀਂ ਆਉਂਦੇ।
ਹੂੰ। ਆਪਣੇ 10 ਇੱਧਰਲੇ 10-12 ਪਿੰਡਾਂ 'ਚੋਂ?
10-12 ਪਿੰਡਾਂ 'ਚੋਂ 10 ਪਲੇਅਰ ਵੀ ਨਹੀਂ ਆਉਂਦੇ ਟਰਾਇਲ ਦੇਣ ਲਈ।
ਅੱਛਾ ਜੀ।
ਅਤੇ ਫਿਰ ਹੁਣ ਅਗਲਿਆਂ ਨੇ ਤਾਂ ਪਲੇਅਰ ਬਾਹਰੋਂ ਕਰਨੇ ਹੀ ਆ, ਆਪਣਿਆਂ ਨੂੰ ਮੌਕਾ ਕਿੱਥੋਂ ਮਿਲਣਾ ਜਦੋਂ ਤੁਸੀਂ ਜਾਣਾ ਹੀ ਨਹੀਂ।
ਹੂੰ। ਹੂੰ।
ਹੁਣ ਤੁਸੀਂ ਵੀ ਭਾਅ ਜੀ ਖੇਡੀ ਆ, ਇੰਨਾ ਖੇਡੇ, ਆਪਾਂ ਇਕੱਠੇ ਖੇਡੇ ਆ ਨਾ, ਆਪਾਂ ਕਿੱਥੇ ਕਿੱਥੇ ਜਾਂਦੇ ਰਹੇ ਆ।
ਹੂੰ। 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 ਬਹੁਤ ਦੂਰ ਦੂਰ, ਸਹੀ ਗੱਲ ਆ।
ਜੇ ਜਾਊਂਗੇ ਨਹੀਂ ਫਿਰ ਅਗਲਾ ਸਾਨੂੰ ਦੇਖੂਗਾ ਕਿਵੇਂ ਖੇਡਦਿਆਂ ਨੂੰ।
ਨਵੇਂ ਪਲੇਅਰਾਂ ਦੇ ਵਿੱਚ ਇਹ ਚੀਜ਼ ਹੈਗੀ ਆ।
ਨਵੇਂ ਪਲੇਅਰਾਂ 'ਚ ਹੈਗੀ ਹੈ।
ਮਤਲਬ ਕਿ ਇਹ ਚੀਜ਼ ਨੂੰ ਆਪਾਂ ਆਕੜ ਕਹਿ ਲਈਏ, ਕੁਛ ਵੀ ਕਹਿ ਸਕਦੇ, ਜੇ ਥੋੜ੍ਹਾ ਜਿਹਾ ਗੁਣ ਆ ਜਾਵੇ ਅੱਜ ਕੱਲ੍ਹ।
ਕਿਉਂ ਹੁਣ ਤਾਂ ਓਪਰਚੁਨਿਟੀ ਹੀ ਬਹੁਤ ਹੈ ਜੀ।
ਹੂੰ।
ਪਹਿਲਾਂ ਦੇਖੋ ਕਿੱਥੇ ਕਿੱਥੇ ਟੀਮਾਂ ਹੁੰਦੀਆਂ ਤੀਆਂ।
ਹੂੰ। ਸਹੀ ਗੱਲ ਆ।
ਰੋਪੜ ਜ਼ਿਲ੍ਹੇ ਦੀ ਕਿਹੜੀ ਟੀਮ ਹੁੰਦੀ ਸੀ, ਕਿਹੜੀ ਟੀਮ ਪੰਜਾਬ ਲਈ ਖੇਡਦੀ ਸੀ ਰੋਪੜ ਜ਼ਿਲ੍ਹੇ ਦੀ।
ਹੂੰ।
ਹੁਣ ਤਾਂ ਬਹੁਤ ਓਪਰਚੁਨਿਟੀਆਂ ਹੈ, ਜ਼ਿਲ੍ਹੇ ਜ਼ਿਲ੍ਹੇ 'ਚ ਅਕੈਡਮੀ ਬਣ ਗਈ ਆ, ਜ਼ਿਲ੍ਹੇ ਜ਼ਿਲ੍ਹੇ 'ਚ ਵਿੰਗ ਮਿਲਦਾ ਆ।
ਹੂੰ। ਹੂੰ।
ਸਾਡੇ ਟਾਈਮ 'ਚ ਤਾਂ ਵਿੰਗ ਹੀ ਹੁੰਦੇ ਨਹੀਂ ਸੀ।
ਮਤਲਬ ਕਿ ਸਰਕਾਰ ਵੱਲੋਂ ਸਹੂਲਤਾਂ ਹੈਗੀਆਂ, ਪਰ ਬੰਦੇ ਆਪਣੇ ਜਾਣਾ ਨਹੀਂ ਚਾਹੁੰਦੇ ਹੁਣ।
ਹਾਂ, ਆਪਣੇ ਬੰਦੇ ਬਸ ਗੌਰ ਨਹੀਂ ਕਰਦੇ ਇਹ ਚੀਜ਼ 'ਤੇ। ਮਿਹਨਤ ਨਹੀਂ, ਸਭ ਤੋਂ ਬੜੀ ਗੱਲ ਆ, ਮਿਹਨਤ ਨਹੀਂ ਕਰਦੇ ਜੀ।
ਸਹੀ ਗੱਲ ਆ। ਪਿੰਡਾਂ ਦੇ ਵਿੱਚ ਟੂਰਨਾਮੈਂਟਾਂ ਦੇ ਵਿੱਚ ਅੱਜ ਕੱਲ੍ਹ ਬਹੁਤ ਲੜਾਈਆਂ ਹੋ ਰਹੀਆਂ ਅਮਨ।
ਹਾਂਜੀ ਹਾਂਜੀ।
ਮੈਂ ਬਹੁਤ ਦੇਖੀਆਂ, ਹੁਣ ਮੈਂ ਵੀਡੀਓ ਵੂਡੀਓ ਵੀ ਦੇਖਦਾ, ਲੜਾਈਆਂ ਦੀ ਵੀਡੀਓ ਚੱਲ ਰਹੀਆਂ। ਇਸ ਟੋਪਿਕ 'ਤੇ ਤੁਹਾਡਾ ਉਹਨਾਂ ਨੂੰ ਕੀ ਸਲਾਹ ਹੈ?
ਇਹ ਦੇਖੋ, ਲੜਾਈਆਂ ਤਾਂ ਜੀ ਅਕਸਰ ਤੁਸੀਂ ਦੇਖਿਓ, ਇਹ ਜ਼ਿਆਦਾਤਰ ਜਿਹੜੇ ਨਵੇਂ ਪਲੇਅਰ ਆ ਨਾ, ਉਹਨਾਂ ਦੀਆਂ ਹੀ ਹੁੰਦੀਆਂ।
ਸਹੀ ਗੱਲ ਆ।
ਮੈਂ ਹੁਣ ਤੱਕ ਕੋਈ ਟੂਰਨਾਮੈਂਟ ਇੱਦਾਂ ਦਾ ਨਹੀਂ ਦੇਖਿਆ ਵੀ ਪੁਰਾਣਾ ਪਲੇਅਰ ਕੋਈ ਲੜਿਆ ਹੋਵੇ, ਉਹਨੇ ਇੰਨੀ ਖੁੰਦਕਬਾਜ਼ੀ ਰੱਖੀ ਹੋਵੇ। ਹੁਣ ਤੱਕ ਨਵੇਂ ਪਲੇਅਰਾਂ ਦੀਆਂ ਹੀ ਲੜਾਈਆਂ ਹੁੰਦੀਆਂ, ਕਿਉਂਕਿ ਉਹਨਾਂ 'ਚ ਸਹਿਣਸ਼ੀਲਤਾ ਹੈ ਨਹੀਂ ਜੀ।
ਬਿਲਕੁਲ ਸਹੀ ਗੱਲ ਆ।
ਸਭ ਤੋਂ ਬੜੀ ਗੱਲ ਆ, ਉਹਨਾਂ ਨੂੰ ਆਪਣੇ 'ਚ ਸਹਿਣਸ਼ੀਲਤਾ ਲਿਆਉਣੀ ਪੈਣੀ ਹੈ। ਕਿਉਂਕਿ ਜਦੋਂ ਆਪਾਂ ਖੇਲਣਾ, ਇਹ ਫੁੱਟਬਾਲ ਆ, ਇਹ 'ਚ ਐ ਤਾਂ ਹੈ ਨਹੀਂ ਕਿ ਵੀ ਵਾਲੀਬਾਲ ਅਸੀਂ ਕਿਸੇ ਦੇ ਨਾਲ ਲੱਗਣਾ ਨਹੀਂ ਹੈਗਾ।
ਹਾਂ
ਜਦੋਂ ਖੇਡਣਾ ਹੈ ਫਿਰ ਇੱਕ ਦੂਜੇ ਨਾਲ ਮਾੜਾ ਮੋਟਾ ਤਾਂ ਲੱਗਣਾ ਹੀ ਆ।
ਹਾਂ, ਪੈਰ ਵੱਜਣਾ, ਲੱਤ ਫਸੂਗੀ।
ਪੈਰ ਵੱਜਣਾ, ਲੱਤ ਵੱਜਣਾ, ਕੁਛ ਨਾ ਕੁਛ ਤਾਂ ਲੱਗਣਾ ਹੀ ਆ।
ਦੇਖੋ, ਡਿਫੈਂਡਰ ਨੇ ਤਾਂ ਤੁਹਾਨੂੰ ਸੁੱਟਣਾ ਹੀ ਸੁੱਟਣਾ ਹੈ, ਉਹਨੇ ਗੋਲ ਬਚਾਉਣਾ ਹੈ।
ਸੁੱਟਣਾ, ਉਹਨੇ ਗੋਲ ਬਚਾਉਣਾ, ਉਹਨੇ ਗੋਲ ਕਰਨਾ।
ਜਿਹੜਾ ਫੋਰਵਰਡ ਖੇਡਣਾ, ਜੇ ਤੁਸੀਂ ਗੋਲ ਕਰਨਾ ਹੈ, ਉਹਨੂੰ ਖਾਣੇ ਪੈਣੇ ਆ।
ਹਾਂਜੀ।
ਇਹ ਤਾਂ ਰੂਲ ਆ ਫੁੱਟਬਾਲ ਦਾ।
ਇਹ ਤਾਂ ਦੇਖੋ ਉਹਨੂੰ ਕਰਨਾ ਹੀ ਪੈਣਾ ਹੈ।
ਹੂੰ
ਅਗਲੇ ਨੇ ਤਾਂ ਆਪਣੀ ਟੀਮ ਲਈ ਗੋਲ ਬਚਾਉਣਾ ਆ, ਤੁਸੀਂ ਕਰਨਾ ਆ।
ਹੂੰ ਹੂੰ
ਇਹ ਤਾਂ ਤੁਹਾਡੇ 'ਚ ਸਹਿਣਸ਼ੀਲਤਾ ਚਾਹੀਦੀ ਆ।
ਹੂੰ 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 ਹੂੰ।
ਬਾਕੀ ਦੇਖੋ, ਰੈਫਰੀਜ਼ ਹੁੰਦੇ ਆ ਨਾ, ਉਹ ਸਾਰਾ ਕੁਝ ਦੇਖਦੇ ਆ, ਉਹ ਇਸੇ ਲਈ ਹੁੰਦੇ ਆ। ਪਰ ਫਿਰ ਵੀ ਦੇਖੋ, ਸਹਿਣਸ਼ੀਲਤਾ ਹੈ ਨਹੀਂ ਪਲੇਅਰਾਂ 'ਚ।
ਪਲੇਅਰਾਂ ਨੂੰ ਪਿਆਰ ਦੇ ਨਾਲ ਰਹਿਣਾ ਚਾਹੀਦਾ ਹੈ ਅਤੇ ਸਾਰਿਆਂ ਨੂੰ ਇਕਜੁੱਟ ਹੋ ਕੇ ਰਹਿਣਾ ਚਾਹੀਦਾ, ਫਿਰ ਕਿਤੇ ਜਾ ਕੇ ਜ਼ਿਲ੍ਹੇ ਦਾ ਨਾਮ ਵੀ ਉੱਪਰ ਆਉਂਦਾ ਵੀ ਉਹ ਜ਼ਿਲ੍ਹੇ ਦੀਆਂ ਟੀਮਾਂ ਬਹੁਤ ਸੋਹਣੀਆਂ ਹੈ।
ਹਾਂ। ਹਾਂਜੀ ਹਾਂਜੀ।
ਆਪਣੇ ਏਰੀਏ ਦੇ ਵਿੱਚ ਇਹ ਘਾਟ ਆ ਲੜਾਈ ਅਤੇ ਖੁੰਦਕਬਾਜ਼ੀ ਜ਼ਿਆਦਾ ਹੈ।
ਆਪਣੇ 'ਚ ਤਾਂ ਬਹੁਤ ਘਾਟ ਆ ਜੀ, ਆਪਣੇ ਏਰੀਏ 'ਚ ਤਾਂ ਬਹੁਤ ਘਾਟ ਹੈ ਇਹ ਚੀਜ਼ ਦੀ।
ਹੂੰ।
ਲੜਾਈ ਹੁੰਦੀ ਬਾਅਦ 'ਚ ਆ, ਸੋਸ਼ਲ ਮੀਡੀਆ 'ਤੇ ਪਹਿਲਾਂ ਉਹ ਚੀਜ਼ ਨੂੰ ਆਪਣਾ ਪ੍ਰਮੋਟ ਕਰ ਦਿੰਦੇ ਆ।
ਹਾਂ,
ਫਿਰ ਉਸੇ ਚੀਜ਼ ਨਾਲ ਖੁੰਦਕ ਹੋਰ ਵੱਧ ਜਾਂਦੀ ਹੈ।
ਉਹ ਅੱਜ ਕੱਲ੍ਹ ਜਿਹੜੀ ਰੀਲਾਂ ਜਿਹੀਆਂ ਪੈਂਦੀਆਂ, ਉਹ ਜਿਹੜਾ ਟਰੈਂਡ ਚੱਲ ਪਿਆ ਉਹਨੇ।
ਅੱਜ ਕੱਲ੍ਹ ਬਸ ਜਿਹੜੀਆਂ ਰੀਲਾਂ ਚੱਲਦੀਆਂ ਨਾ, ਟਰੈਂਡ, ਉਹ ਨਵਾਂ ਟਰੈਂਡ ਸ਼ੁਰੂ ਕਰਤਾ ਹੁਣ ਦੇਖ ਲਓ।
ਹਾਂ, ਇੱਕ ਦੂਜੇ ਨਾਲ ਖੁੰਦਕਬਾਜ਼ੀ, ਲੜਾਈਆਂ ਵੱਧਦੀਆਂ।
ਖੁੰਦਕਬਾਜੀ ਦੇਖੋ।
ਇੱਕ ਅਮਨ ਯਾਰ, ਸੀਨੀਅਰ ਪਲੇਅਰਾਂ ਦੀ ਜਿਵੇਂ ਅਸੀਂ ਰਿਸਪੈਕਟ ਕਰਦੇ ਸੀ, ਮੈਂ ਤੁਹਾਨੂੰ ਇੱਕ ਗੱਲ ਸੁਣਾਉਂਦਾ। ਮੈਂ ਨਾ ਜੋਬ ਕਰਦਾ ਹੁੰਦਾ ਸੀ ਕੰਪਨੀ ਦੇ ਵਿੱਚ, ਫਾਰਮਾ ਕੰਪਨੀ ਸੀ, ਰੋਪੜ ਆ।
ਹਾਂਜੀ ਹਾਂਜੀ ਹਾਂਜੀ।
ਅਤੇ ਉੱਥੇ ਗਗਨ ਭਾਅ ਜੀ ਆਉਂਦੇ ਸੀ ਲੋਧੀ ਮਾਜਰੇ ਵਾਲੇ, ਤੁਸੀਂ ਜਾਣਦੇ ਹੋਣੇ ਆ, ਜਾਣਦੇ ਹੀ ਆ।
ਹਾਂਜੀ ਹਾਂਜੀ ਹਾਂਜੀ, ਜਾਣਦਾ।
ਅਤੇ ਗਗਨ ਵੀਰਾ ਆਉਂਦਾ ਸੀ ਉੱਥੇ, ਉਹ ਜੋਬ ਕਰਦਾ ਸੀ, ਉਹ ਮੈਨੂੰ ਲੱਗਦਾ ਕਿਹੜੇ ਆ ਉਹ ਜਿਹੜੇ ਸਿਕਿਉਰਿਟੀ ਵਾਲੇ ਹੁੰਦੇ ਆ, ਉਹ ਪਤਾ ਨਹੀਂ ਹੁਣ ਉਹਨਾਂ ਦਾ ਨਾਮ ਕੀ, ਮੈਂ ਨਾਮ ਭੁੱਲ ਗਿਆ।
ਹਾਂਜੀ
ਉਹ ਕਿਸੇ ਹੋਰ ਡਿਪਾਰਟਮੈਂਟ ਜੋਬ ਕਰਦੇ ਸੀ, ਮੈਂ ਕਿਸੇ ਹੋਰ ਡਿਪਾਰਟਮੈਂਟ ਜੋਬ ਕਰਦਾ ਸੀ।
ਹਾਂਜੀ।
ਕੰਪਨੀ ਇੱਕੋ ਸੀਗੀ ਸਾਡੀ, ਤਰੰਗ ਪਲਾਂਟ ਸੀਗਾ, ਫਾਰਮਾ ਕੰਪਨੀ।
ਠੀਕ ਹੈ ਜੀ।
ਅਤੇ ਗਗਨ ਭਾਅ ਜੀ ਨੇ ਉੱਥੇ ਆਉਣਾ, ਮੈਂ ਡਿਪਲੋਮਾ ਕੀਤਾ ਸੀ ਜਦੋਂ ਮਕੈਨੀਕਲ ਦਾ, ਉਸ ਤੋਂ ਬਾਅਦ ਮੈਂ ਉੱਥੇ ਲੱਗਿਆ। ਗਗਨ ਭਾਅ ਜੀ ਨੇ ਉੱਥੇ ਆਉਣਾ, ਮੈਂ ਉਹਨਾਂ ਨੂੰ, ਮੈਂ ਐਜ਼ ਏ ਇੰਜੀਨੀਅਰ ਲੱਗਿਆ ਸੀ ਫਿਰ ਵੀ ਮੈਂ, ਫਿਰ ਮੈਂ ਗਗਨ ਭਾਅ ਜੀ ਨੂੰ ਪੈਰੀਂ ਹੱਥ ਲਾ ਕੇ ਮਿਲਣਾ ਉੱਥੇ।
ਅੱਛਾ ਜੀ।
ਗਗਨ ਭਾਅ ਜੀ ਨੇ ਮੈਨੂੰ ਹੱਥ ਮਿਲਾ ਕੇ ਜੱਫੀ ਜਿਹੀ ਪਾ ਲੈਣੀ, ਮੈਂ ਉਹਨੂੰ ਪੈਰੀਂ ਹੱਥ ਲਾਉਣਾ, ਬਾਈ ਸਤਿ ਸ਼੍ਰੀ ਅਕਾਲ ਜੀ।
ਅੱਛਾ ਜੀ। ਹਾਂਜੀ ਹਾਂਜੀ।
ਉਹ ਮੈਨੂੰ ਬੰਦੇ ਕਹਿੰਦੇ ਵੀ ਉਹ ਹੋਰ ਡਿਪਾਰਟਮੈਂਟ ਦਾ ਬੰਦਾ, ਤੁਸੀਂ ਵੀ ਸਾਡੇ ਇੰਜੀਨੀਅਰ ਹੈ, ਕਿਉਂਕਿ ਮੇਰੇ ਅੰਡਰ ਹੈਗੇ ਸੀਗੇ 13-14 ਬੰਦੇ ਉਸ ਟਾਈਮ ਕੰਮ ਕਰਦੇ।
ਅੱਛਾ ਜੀ।
ਉਹ ਕਹਿੰਦੇ ਤੁਸੀਂ ਕਾਹਤੋਂ ਉਹਦੇ ਪੈਰੀਂ ਹੱਥ ਲਾ ਕੇ ਮਿਲਦੇ ਆਏ ਆ? ਮੈਂ ਕਿਹਾ ਵੀ ਮੈਂ ਹੋਰ ਕਿਸੇ ਵਜ੍ਹਾ ਕਰਕੇ ਲਾਉਂਦਾ ਕਿ ਸਾਡਾ ਸੀਨੀਅਰ ਪਲੇਅਰ ਆ, ਅਸੀਂ ਉਹਨਾਂ ਨੂੰ ਦੇਖ ਦੇਖ ਕੇ ਸਿੱਖੇ ਹੋਏ ਆ।
ਹਾਂਜੀ ਹਾਂਜੀ। ਹਾਂ।
ਮਤਲਬ ਕਿ ਮੈਂ ਇਹ ਗੱਲ ਤਾਂ ਸੁਣਾਈ ਆ ਆਪਣੀ ਵਡਿਆਈ ਵਾਸਤੇ ਨਹੀਂ ਸੁਣਾਈ। ਮੈਂ ਇਹ ਗੱਲ ਤਾਂ ਸੁਣਾਈ ਕਿ ਸਾਡੇ ਮਨਾਂ 'ਚ ਇੰਨੀ ਰਿਸਪੈਕਟ ਆ ਹੁਣ ਵੀ ਅਤੇ ਪਹਿਲਾਂ ਵੀ ਸੀ, ਰਹੂੰਗੀ ਵੀ, ਕਿ ਅਸੀਂ ਇੱਕ ਜੋਬ ਦੇ ਉੱਤੇ ਜਾ ਕੇ ਵੀ ਅਗਲੇ ਰਿਸਪੈਕਟ ਕਰੀ ਵੀ ਹਾਂ ਇਹ ਸਾਡਾ ਸੀਨੀਅਰ ਪਲੇਅਰ, ਅਸੀਂ ਇਹਨਾਂ ਨੂੰ ਦੇਖ ਦੇਖ ਕੇ ਸਿੱਖੇ ਆ।
ਹਾਂਜੀ ਹਾਂਜੀ।
ਅਤੇ ਜਿਹੜੀ ਹੁਣ ਆ ਉਹ ਸੀਨੀਅਰ ਪਲੇਅਰ ਦੀ ਰਿਸਪੈਕਟ ਜਮਾਂ ਹੀ ਜ਼ੀਰੋ ਹੋ ਗਈ, ਤੂੰ ਤਾਂ ਕਰਕੇ ਬੋਲਦੇ ਆ। ਉਹਨਾਂ ਨੂੰ ਤੁਹਾਡਾ ਕੀ ਸਲਾਹ ਹੈ?
ਭਾਅ ਜੀ ਦੇਖੋ, ਉਹਨਾਂ ਨੂੰ ਤਾਂ ਇਹੀ ਸਲਾਹ ਏ, ਕਿਉਂਕਿ ਜਿਹੜੇ ਪੁਰਾਣੇ ਪਲੇਅਰ ਸੀ ਨਾ, ਉਹਨਾਂ ਇੱਕ ਤਾਂ ਸਹਿਣਸ਼ੀਲਤਾ ਬਹੁਤ ਸੀਗੀ ਔਰ ਉਸ ਟਾਈਮ 'ਚ ਕੰਪੀਟੀਸ਼ਨ ਬਹੁਤ ਸੀਗਾ।
ਹੂੰ ਹੂੰ ਹੂੰ
ਹੁਣ ਤਾਂ ਕੰਪੀਟੀਸ਼ਨ ਹੀ ਕੁਛ ਨਹੀਂ ਰਿਹਾ।
ਹੂੰ
ਅਤੇ ਜਿਹੜੇ ਹੁਣ ਦੇ ਪਲੇਅਰ ਆ, ਉਹ ਸਮਝਦੇ ਆ ਕਿ ਵੀ ਹਾਂ ਹੁਣ ਇਹ ਵੀ ਬੁੱਢੇ ਹੋ ਗਏ ਆ, ਵੀ ਹੁਣ ਇਹਨਾਂ ਨੂੰ ਕਿਤੇ ਖੇਲਣਾ ਨਹੀਂ ਆਉਂਦਾ, ਵੀ ਹੁਣ ਅਸੀਂ ਤਾਂ ਬਹੁਤ ਵਧੀਆ ਪਲੇਅਰ ਬਣ ਗਏ ਵੇ ਆ।
ਹੂੰ ਹੂੰ
ਇਸ ਚੀਜ਼ ਦੀ ਬਹੁਤ ਘਾਟ ਹੈ ਜੀ।
ਹੂੰ
ਇਹ ਚੀਜ਼ ਕਰਕੇ ਆਪਣੀ ਥੋੜ੍ਹੀ ਜਿਹੀ ਰਿਸਪੈਕਟ ਵੱਡੇ ਸੀਨੀਅਰ ਪਲੇਅਰਾਂ ਦੀ ਉਹ ਘੱਟ ਕਰਦੇ ਆ।
ਹੂੰ। ਜੇ ਕੋਈ ਗੁੱਡ ਪਲੇਅਰ ਬਣਨਾ ਚਾਹੁੰਦਾ, ਕਿਸੇ ਦੇ ਮਨ ਦੇ ਵਿੱਚ ਤਮੰਨਾ ਹੈ, ਤਾਂ ਆਪਣੇ ਰੋਪੜ ਜ਼ਿਲ੍ਹੇ 'ਚ ਕੋਈ ਇੱਦਾਂ ਦਾ ਗਰਾਊਂਡ ਜਾਂ ਅਕੈਡਮੀ ਜਾਂ ਕੋਈ ਟ੍ਰੇਨਰ ਹੈਗਾ ਉਹਦੇ ਕੋਲ ਜਾਣਾ ਚਾਹੀਦਾ?
ਹਾਂਜੀ। ਭਾਅ ਜੀ ਹੁਣ ਤਾਂ ਪਿੰਡਾਂ 'ਚ ਹੀ ਗਰਾਊਂਡ ਦੇਖ ਲਓ ਤੁਸੀਂ, ਕਿੰਨੇ ਟੋਪ ਟੋਪ ਦੇ ਗਰਾਊਂਡ ਬਣ ਗਏ।
ਗਰਾਊਂਡ ਘੈਂਟ ਆ ਜੇ ਕਿਸੇ ਨੇ ਟ੍ਰੇਨਿੰਗ ਲੈਣੀ ਹੋਵੇ।
ਜੇ ਟ੍ਰੇਨਿੰਗ ਲੈਣੀ ਆ, ਰੋਪੜ ਆ ਜਾਓ, ਸ਼ਾਮਪੁਰੇ ਆ ਜਾਓ।
ਹੂੰ
ਕੋਚ ਆਪਣੇ ਆਪਣੇ ਜ਼ਿਲ੍ਹੇ 'ਚ ਕਿਹੜਾ ਕੋਚ ਨਹੀਂ ਹੈਗੇ?
ਹੂੰ
ਬਹੁਤ ਕੋਚ ਆ ਆਪਣੇ ਜ਼ਿਲ੍ਹੇ 'ਚ।
ਹੂੰ
ਰੋਪੜ ਆ ਜਾਓ ਤੁਸੀਂ, ਆਪਣੇ ਪਿੰਡ 'ਚ ਤੁਹਾਡਾ ਕੋਈ ਵਧੀਆ ਪਲੇਅਰ ਆ, ਉਹ ਗਰਾਊਂਡ 'ਚ ਆਉਂਦਾ ਆ ਡੇਲੀ, ਤੁਸੀਂ ਉਹਦੇ ਕੋਲ ਜਾ ਕੇ ਸਿੱਖੋ।
ਹੂੰ ਹੂੰ
ਅਗਲੇ ਉਹਨੂੰ ਭਾਅ ਜੀ ਨੂੰ ਦੱਸੋ ਕਿ ਹਾਂਜੀ ਕੋਚ ਸਾਹਿਬ ਵੀ ਮੈਨੂੰ ਇਹ ਚੀਜ਼ ਸਿਖਾਓ ਵੀ ਮੈਂ ਇਹ ਚੀਜ਼ ਕਰਨੀ ਆ।
ਹੂੰ ਹੂੰ।
ਗੱਲ ਤਾਂ ਜੀ ਮਿਹਨਤ ਕਰਨ 'ਤੇ ਆ ਜਾਂ ਸਿੱਖਣ 'ਤੇ ਆ। ਜਦੋਂ ਸਿੱਖਣਾ ਹੀ ਨਹੀਂ, ਫਿਰ ਤੁਸੀਂ ਜੋ ਮਰਜ਼ੀ ਕਰੀ ਜਾਓ।
ਬਿਲਕੁਲ ਸਹੀ ਗੱਲ ਆ। ਤੁਸੀਂ ਆਪਦਾ ਰੋਲ ਮਾਡਲ ਕਿਹਨੂੰ ਮੰਨਦੇ ਫੁੱਟਬਾਲ ਦੀ ਦੁਨੀਆ ਦੇ ਵਿੱਚ? ਤੁਸੀਂ ਕਿਹੜੇ ਪਲੇਅਰ ਨੂੰ ਬਹੁਤ ਜ਼ਿਆਦਾ ਦੇਖਦੇ ਆ, ਪਿਆਰ ਕਰਦੇ ਇੰਟਰਨੈਟ 'ਤੇ ਜਾਂ ਕੋਈ ਆਪਣੇ ਏਰੀਆ ਦਾ ਪਲੇਅਰ ਹੋਵੇ?
ਇੰਟਰਨੈਟ 'ਤੇ ਤਾਂ ਦੇਖੋ ਸਾਰਿਆਂ ਦਾ ਫੇਵਰੇਟ ਪਲੇਅਰ ਰੋਨਾਲਡੋ ਜਾਂ ਮੈਸੀ, ਹੈ ਨਾ ਜੀ।
ਹਾਂ।
ਅਤੇ ਆਪਣੇ ਏਰੀਏ ਦੇ ਵਿੱਚੋਂ ਪੁੱਛ ਰਹੇ ਤੁਸੀਂ ਹੋਰ?
ਹਾਂਜੀ।
ਆਪਣੇ ਏਰੀਏ ਦੇ ਵਿੱਚੋਂ ਬਹੁਤ ਪਲੇਅਰ ਆ ਜੀ ਜਿਹੜੇ ਪੁਰਾਣੇ ਆ।
ਹਾਂਜੀ। ਹੂੰ
ਜਿਵੇਂ ਹਰੇਕ ਟੀਮ 'ਚ ਹੀ ਲਾ ਲਓ, ਲੋਧੀ ਮਾਜਰੇ ਦੀ ਟੀਮ 'ਚ ਲਾ ਲਓ, ਆਪਣੇ ਨਾਲ ਵੀ ਖੇਡਿਆ ਮੁੰਡਾ ਫੌਜੀ, ਜਿਹੜਾ ਨਾਣਾ ਫੌਜੀ ਹੈ ਨਾ।
ਹੂੰ। ਨਾਣਾ ਫੌਜੀ, ਹਾਂਜੀ।
ਠੀਕ ਆ, ਲੋਧੀ ਮਾਜਰਾ ਰੋਪੜ ਦੀ ਟੀਮ 'ਚ ਲਾ ਲਓ, ਲਾਡੀ ਹੈਗਾ ਆ, ਸੀਪੀ ਹੈਗਾ ਆ, ਹੈ ਨਾ।
ਹੂੰ ਹੂੰ।
ਉਹ ਦੇਖੋ ਕਿੱਥੇ ਤੱਕ ਪਹੁੰਚਿਆ ਪਲੇਅਰ।
ਸਹੀ ਗੱਲ ਆ।
ਵਧੀਆ ਪਲੇਅਰ ਬਹੁਤ ਆ, ਜਿਵੇਂ ਪੁਰਾਣੇ ਪਲੇਅਰ ਹੁੰਦੇ ਸੀਗੇ, ਨੀਨਾ ਬਾਈ ਹੁੰਦਾ ਸੀਗਾ, ਜਿਹੜੇ ਐਕਸਪਾਇਰ ਹੋ ਗਏ ਸੀ, ਹੈ ਨਾ।
ਹੂੰ। ਹਾਂ, ਨੂੰਹੋਂ ਵਾਲੇ।
ਕਿੰਨੇ ਵਧੀਆ ਪਲੇਅਰ ਹੁੰਦੇ ਸੀਗੇ ਉਹ, ਕਿੰਨੀ ਸਹਿਣਸ਼ੀਲਤਾ ਸੀ ਉਹਨਾਂ ਦਾ। ਸਾਡੇ ਖੁਦ ਦੇ ਪਿੰਡ ਦੇ ਪਲੇਅਰ ਲਾ ਲਓ ਪੂਰਾ ਭਾਅ ਜੀ।
ਬਾਈ ਸਹੀ ਗੱਲ ਆ। ਪੂਰਾ ਭਾਜੀ। ਹੂੰ
ਉਹਨਾਂ ਦੇਖੋ ਵਕੀਲ ਹੋਣ ਦੇ ਨਾਲ ਨਾਲ ਵੀ ਇਹ ਚੀਜ਼ ਨੂੰ ਆਪਣੇ ਨਾਲ ਤੋਰੀ ਫਿਰਦੇ ਆ।
ਹੂੰ।
ਕਿੰਨੀ ਬਿਜੀ ਲਾਈਫ ਆ ਉਹਨਾਂ ਦੀ।
ਖੇਡ ਨੂੰ ਪਿਆਰ ਕਰਨ ਵਾਲਾ ਬੰਦਾ ਚਾਹੀਦਾ। ਜਿਹੜਾ ਬੰਦਾ ਗਰਾਊਂਡ ਨੂੰ ਪਿਆਰ ਕਰਦਾ ਨਾ, ਗਰਾਊਂਡ ਇੱਕ ਨਸ਼ਾ ਹੈ ਅਮਨ।
ਹਾਂਜੀ ਹਾਂਜੀ, ਬਿਲਕੁਲ।
ਜਿਹਨੂੰ ਲੱਗ ਗਿਆ ਉਹ ਛੱਡ ਨਹੀਂ ਸਕਦਾ। ਇਹ ਛੱਡਣਾ ਬਹੁਤ ਬਹੁਤ ਔਖਾ ਇਹ।
ਬਿਲਕੁਲ ਜੀ ਬਿਲਕੁਲ। ਬਹੁਤ।
ਓਕੇ, ਅਤੇ ਤੁਹਾਡੇ ਹੁਣ ਨੈਕਸਟ ਪਲੈਨਸ ਕੀ ਆ ਫੁੱਟਬਾਲ ਨੂੰ ਲੈ ਕੇ? ਤੁਸੀਂ ਜਿਵੇਂ ਅੱਗੇ ਕੀ ਕੀ ਕਰਨਾ ਚਾਹੁੰਦੇ, ਕਿੱਥੋਂ ਤੱਕ ਖੇਡਣਾ ਚਾਹੁੰਦੇ ਅੱਗੇ?
ਦੇਖੋ ਜੀ, ਸਾਡਾ ਤਾਂ ਹੁਣ ਆਪਣੀ ਤਾਂ ਹੁਣ ਦੇਖੋ ਉਮਰ ਉਸ ਹਿਸਾਬ ਦੀ ਰਹੀ ਨਹੀਂ, ਠੀਕ ਹੈ ਜੀ, ਕਿਉਂਕਿ ਹੁਣ ਆਪਾਂ ਪੈ ਗਏ ਕੰਮਾਂ ਕਾਰਾਂ 'ਚ, ਆਪਣੇ ਕੋਲ ਜਿੰਨਾ ਕੁ ਟਾਈਮ ਹੁੰਦਾ ਆਪਾਂ ਗਰਾਊਂਡ ਨੂੰ ਦੇ ਦਈਦਾ ਹੈ।
ਹਾਂਜੀ। ਹੂੰ।
ਆਪਾਂ ਇਹ ਸੋਚਦੇ ਹਾਂ ਹੁਣ ਕਿ ਆਪਣੇ ਜਿਹੜੇ ਪਿੰਡ ਛੋਟੇ ਪਲੇਅਰ ਆਪਣੇ ਪਿੰਡਾਂ ਦੇ, ਜਿਹੜੇ ਆਪਣੇ ਛੋਟੇ ਪਲੇਅਰ, ਆਪਾਂ ਉਹਨਾਂ ਨੂੰ ਅੱਗੇ ਵੀ ਪ੍ਰਮੋਟ ਕਰੀਏ ਹੁਣ ਥੋੜ੍ਹਾ ਜਿਹਾ, ਹੈ ਨਾ।
ਹੂੰ। ਹਾਂਜੀ।
ਇਸੇ ਲਈ ਸੋਚਦੇ ਹਾਂ ਵੀ ਕੋਈ ਆਪਣੇ ਪਿੰਡਾਂ ਵੱਲ ਕੋਈ ਇੱਦਾਂ ਦਾ ਕੋਚ ਰੱਖੀਏ, ਵੀ ਇੱਕ ਥਾਂ ਆਪਾਂ ਸੈਂਟਰ ਬਣਾਈਏ ਕੋਚਿੰਗ ਦਾ।
ਹੂੰ। ਹੂੰ, ਪੂਰੇ ਪਿੰਡਾਂ ਦਾ।
ਹਾਂਜੀ, ਅਤੇ ਜਿਸ ਨਾਲ ਆਪਣੇ ਪਲੇਅਰਾਂ ਨੂੰ ਸਿੱਖਣ ਨੂੰ ਵੀ ਮਿਲੇ ਕੁਛ, ਤਾਂ ਹੀ ਅੱਗੇ ਪਲੇਅਰ ਨਿਕਲੂਗੇ, ਨਹੀਂ ਇੱਦਾਂ ਤਾਂ ਜੀ ਕੁਛ ਨਹੀਂ ਹੋਣਾ, ਕਿਉਂਕਿ ਪਲੇਅਰ ਸਾਰੇ ਜਿਹੜੇ ਨਵੇਂ ਆ ਉਹ ਫੋਨਾਂ ਨੇ ਖਾ ਲਏ ਜੀ।
ਠੀਕ ਆ। ਹੂੰ। ਬਿਲਕੁਲ ਸਹੀ ਗੱਲ ਆ। ਹੂੰ, ਸਹੀ ਗੱਲ ਆ।
ਗਰਾਊਂਡ 'ਚ ਘੱਟ, ਫੋਨਾਂ 'ਤੇ ਜ਼ਿਆਦਾ ਹੁੰਦੇ ਆ ਪਲੇਅਰ।
ਹੂੰ।
ਗਰਾਊਂਡ 'ਚ ਗੇਮ ਘੱਟ ਖੇਡਦੇ ਆ, ਫੋਨਾਂ 'ਤੇ ਬਹੁਤ ਖੇਡਦੇ ਆ।
ਹਾਂ, ਉੱਥੇ ਬਾਹਰ ਗਰਾਊਂਡ ਦੇ ਬਾਹਰ ਬਹਿ ਕੇ ਗੇਮ ਖੇਡ ਕੇ ਮੁੜ ਆਉਣਾ।
ਬਸ ਉੱਥੇ ਖੇਡੀ ਜਾਣਾ, ਹਾਂਜੀ।
ਸਹੀ ਗੱਲ ਆ। ਅਤੇ ਕੋਈ ਇੱਦਾਂ ਦਾ ਪਲੇਅਰ ਆਪਣੇ ਏਰੀਏ 'ਚ ਹੈਗਾ ਏ ਜਿਹੜਾ ਅੱਗੇ ਆਉਣਾ ਚਾਹੀਦਾ ਏ ਆਪਣੇ ਪੂਰੇ ਪਿੰਡਾਂ ਦੇ ਵਿੱਚ ਤੁਹਾਡੀ ਨਿਗਾਹ ਦੇ ਵਿੱਚ, ਕਿ ਜਿਹਨੂੰ ਅਸੀਂ ਸਪੋਰਟ ਕਰ ਸਕੀਏ
ਹਰੇਕ ਪਲੇਅਰ, ਹਰੇਕ ਪਿੰਡ ਦੇ ਵਿੱਚ ਇੱਕ ਇੱਕ ਪਲੇਅਰ ਇੱਦਾਂ ਦਾ ਹੈਗਾ ਜੀ।
ਇਸ ਟਾਈਮ?
ਇਸ ਟਾਈਮ ਹੈਗਾ ਜੀ, ਕਿਉਂਕਿ ਮੈਂ ਤਾਂ ਦੇਖਿਆ ਨਾ ਸਾਰੇ ਖੇਡਦੇ, ਮੈਨੂੰ ਪਤਾ ਹਰੇਕ ਪਿੰਡ ਦੇ ਵਿੱਚ ਇੱਕ ਇੱਕ ਪਲੇਅਰ ਇੱਦਾਂ ਦਾ ਹੈਗਾ ਜਿਹਨੂੰ ਅੱਗੇ ਆਉਣਾ ਚਾਹੀਦਾ ਹੈ।
ਹੂੰ। ਹਾਂ, ਹੁਣ ਤੁਸੀਂ ਰੈਗੂਲਰ ਟੂਰਨਾਮੈਂਟ ਖੇਡਦੇ, ਤੁਹਾਨੂੰ ਪਤਾ ਹੋਊਗਾ, ਕਿਉਂਕਿ ਮੈਂ ਹੁਣ ਸਾਲ ਡੇਢ ਸਾਲ ਹੋ ਗਏ ਹਾਂ, ਇਹ ਬਿਜ਼ਨਸ ਕਰਕੇ ਥੋੜ੍ਹਾ ਜਿਹਾ ਗੈਪ ਪਾ ਲਿਆ।
ਹਾਂਜੀ ਹਾਂਜੀ। ਹਾਂ, ਤੁਸੀਂ ਥੋੜ੍ਹਾ ਜਿਹਾ ਹੁਣ ਗੈਪ ਪਾ ਲਿਆ ਨਾ। ਹਾਂ, ਨਹੀਂ, ਕੁਛ ਕੁ ਪਲੇਅਰਾਂ ਦਾ ਤੁਹਾਨੂੰ ਵੀ ਪਤਾ ਹੋਊਗਾ, ਇੱਦਾਂ ਦੀ ਗੱਲ ਨਹੀਂ, ਜਿਹੜੇ ਤੁਸੀਂ ਆਪ ਦੇਖੇ ਆ ਖੇਡਦੇ।
ਹਾਂ ਹਾਂ, ਹੈਗੇ ਮੈਂ। ਹਾਂ ਹਾਂ, ਸਹੀ ਗੱਲ ਆ। ਫੁੱਟਬਾਲ ਟੂਰਨਾਮੈਂਟ ਕਿਵੇਂ ਦੇ ਹੋਣੇ ਚਾਹੀਦੇ? ਇੱਕ ਪਿੰਡ ਹੋਣੇ ਚਾਹੀਦੇ, ਓਪਨ ਹੋਣੇ ਚਾਹੀਦੇ, ਕਿਵੇਂ ਦੇ ਹੋਣੇ ਚਾਹੀਦੇ ਤਾਂ ਕਿ ਪਲੇਅਰਾਂ ਦਾ ਏਕਾ ਬਣਿਆ ਰਹੇ ਅਤੇ ਪਿਆਰ ਹੋਰ ਵੱਧ ਸਕੇ?
ਫੁੱਟਬਾਲ ਟੂਰਨਾਮੈਂਟ ਭਾਅ ਜੀ ਇੱਕ ਪਿੰਡ 'ਚ ਤਾਂ ਹੁਣ ਉਹ ਪਿਆਰ ਰਿਹਾ ਨਹੀਂ ਵੀ ਜੇ ਆਪਾਂ ਕਹੀਏ ਇੱਕ ਪਿੰਡ ਟੂਰਨਾਮੈਂਟ।
ਹੂੰ। ਅਤੇ ਇੱਕ ਪਿੰਡ ਟੂਰਨਾਮੈਂਟ ਦੇ ਵਿੱਚ ਮੇਰੇ ਹਿਸਾਬ ਨਾਲ ਇੱਕ ਤਾਂ ਪਲੇਅਰ ਨਹੀਂ ਰਹੇ ਹੈਗੇ ਗੁੱਡ, ਦੋ ਤਿੰਨ ਪਲੇਅਰ ਵਧੀਆ ਹੁੰਦੇ, 11 ਸਾਈਡ ਕਰਾ ਦਿੰਦੇ ਆ ਤਾਂ ਤਾਂ ਜਮਾਂ ਹੀ ਤਿੰਨ ਚਾਰ ਪਲੇਅਰ ਖੇਡਣ ਵਾਲੇ ਹੁੰਦੇ, ਬਾਕੀ ਤਾਂ ਇਹੀ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ। ਬਾਕੀ ਹਾਂਜੀ।
ਅਤੇ ਉਹ ਇੱਕ ਉਹਦੇ ਨਾਲ ਇੱਦਾਂ ਹੁੰਦਾ ਕਿ ਮੈਚ ਦੇਖਣ ਨੂੰ ਗੁੱਡ ਨਹੀਂ ਲੱਗਦਾ, ਕਿੱਕਾਂ ਜਿਹੀਆਂ ਵੱਜੀ ਜਾਂਦੀਆਂ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਇੱਕ ਹਾਂ, ਹੁਣ ਤੁਸੀਂ ਦੱਸੋ ਵੀ ਕਿਵੇਂ ਦੇ ਟੂਰਨਾਮੈਂਟ ਕਰਾਉਣੇ ਚਾਹੀਦੇ ਆ?
ਟੂਰਨਾਮੈਂਟ ਹੁਣ ਕਰਾਓ, ਜਿਵੇਂ ਦੋ ਪਿੰਡਾਂ ਦੀ ਕਹਿ ਦਿਓ ਵੀ ਹਾਂਜੀ ਤੁਸੀਂ ਦੋ ਪਿੰਡ ਆ, ਤੁਸੀਂ ਦੋਨਾਂ ਨੇ ਇੱਕ ਟੀਮ ਬਣਾਉਣੀ ਹੈ ਜੀ।
ਹੂੰ।
ਜਾਂ ਤੁਸੀਂ ਵੀ ਰੱਖ ਲਓ ਵੀ ਹਾਂਜੀ ਪੰਜ ਪਲੇਅਰ ਆਪਾਂ ਬਾਹਰ ਦੇ ਖਿਡਾ ਸਕਦੇ ਆ, ਜਿਹੜੇ ਮਰਜ਼ੀ ਖਿਡਾ ਲਓ, ਆਪਣੇ ਜ਼ਿਲ੍ਹੇ ਦੀ ਕਰ ਲਓ ਭਾਵੇਂ, ਵੀ ਪੰਜ ਪਲੇਅਰ ਖਿਡਾਉਣੇ ਆ, ਟੀਮਾਂ ਉਨੀਆਂ ਕੁ ਲਿਮਟਿਡ ਰੱਖੋ, ਨਾਲੇ ਟਾਈਮ ਉਹਨਾਂ ਨੂੰ ਪੂਰਾ ਦਿਓ ਪ੍ਰੋਪਰਲੀ।
ਹਾਂ। ਹਾਂ। ਹੂੰ। ਹੂੰ।
ਅੱਜ ਕੱਲ੍ਹ ਟੂਰਨਾਮੈਂਟਾਂ 'ਚ ਟਾਈਮ ਨਹੀਂ ਮਿਲਦਾ, ਜਿਹੜੀਆਂ ਵਧੀਆ ਟੀਮਾਂ ਨੂੰ ਟਾਈਮ ਨਾ ਮਿਲਣ ਕਾਰਨ ਹਾਰ ਜਾਂਦੀਆਂ।
ਹਾਂ। ਹੂੰ।
ਤਾਂ ਇਹ ਵਧੀਆ ਚੀਜ਼ ਆ ਵੀ ਹਾਂ ਪੰਜ ਪਲੇਅਰ ਬਾਹਰ ਦੇ ਰੱਖ ਲਏ, ਛੇ ਰੱਖ ਲਏ, ਅੱਧੋ ਅੱਧ ਦੋ ਟੀਮਾਂ ਸਾਂਝੀਆਂ ਹੋ ਕੇ ਤਿਆਰ ਹੋ ਕੇ, ਨਾਲੇ ਟੀਮ ਵਧੀਆ ਹੋ ਜਾਂਦੀ ਆ, ਕਿਉਂਕਿ ਚਾਰ ਪਲੇਅਰ ਉਹਦੇ ਵਧੀਆ ਆ ਜਾਣੇ, ਛੇ ਉਹਦੇ ਆ ਜਾਣੇ, ਟੀਮ ਵਧੀਆ, ਮੈਚ ਵੀ ਵਧੀਆ ਹੁੰਦੇ ਫਿਰ।
ਹੂੰ। ਹੂੰ। ਹਾਂ, ਦੇਖਣ ਨੂੰ ਵੀ ਸੋਹਣਾ ਲੱਗਦਾ। ਹੂੰ। ਮੁਕਾਬਲਾ ਚੰਗਾ ਹੁੰਦਾ ਜਦੋਂ ਸਾਹਮਣੇ ਟੱਕਰ ਦਾ ਪਲੇਅਰ ਹੋਵੇ ਨਾ, ਫਿਰ ਦੇਖਣ ਨੂੰ ਵੀ ਸੋਹਣਾ ਲੱਗਦਾ ਮੈਚ।
ਹਾਂਜੀ ਹਾਂਜੀ। ਨਾਲੇ ਆਪਣਾ ਦੋਸਤੀ ਵਧੀਆ ਬਣਦੀ ਆ ਜਦੋਂ ਟੀਮਾਂ ਨੇ ਆਪਸ 'ਚ ਰਲ ਕੇ ਖੇਡਣਾ ਆ, ਆਪੇ ਅਗਲੇ ਨੇ ਆਪਣਾ ਪਿਆਰ ਵਧਣਾ ਹੈ।
ਹੂੰ। ਹੂੰ। ਹਾਂ, ਇਹ ਚੀਜ਼ ਨਾਲ ਆਪਣਾ ਜਿਹੜੀ ਫੁੱਟਬਾਲ ਗੇਮ ਆ, ਇਹਦਾ ਪਿਆਰ ਵੀ ਵੱਧ ਸਕਦਾ ਅਤੇ ਕੋਈ ਹੋ ਵੀ ਸਕਦਾ ਨਾ ਅੱਗੇ ਗੇਮ ਦੇ ਵਿੱਚ।
ਹਾਂਜੀ ਹਾਂਜੀ, ਇਹ ਤਾਂ ਬਹੁਤ ਸਹੀ ਗੱਲ ਹੈ ਜੀ। ਹਾਂਜੀ
ਜਿਹੜੀ ਤੁਸੀਂ ਪੰਜਾਬ ਲੀਗ ਦੀ ਗੱਲ ਕੀਤੀ ਸੀ ਸਟਾਰਟਿੰਗ ਦੇ ਵਿੱਚ, ਪੰਜਾਬ ਲੀਗ ਹੁੰਦੀ ਆ ਹੈ ਨਾ, ਅਤੇ ਉਹ ਕਿਹੜੇ ਗਰਾਊਂਡ ਦੇ ਵਿੱਚ ਟਰਾਇਲ ਹੁੰਦੇ ਆ ਅਤੇ ਪਲੇਅਰਾਂ ਨੂੰ ਅਗਰ ਟਰਾਇਲ ਦੇਣੇ ਹੋਵੇ ਕਿੱਥੇ ਜਾਣਾ ਪਊਗਾ ਅਤੇ ਕਿਹੜੇ ਕੋਚ ਉੱਥੇ ਕੋਚਿੰਗਾਂ ਦਿੰਦੇ ਆ?
ਹਾਂਜੀ ਹਾਂਜੀ ਹਾਂਜੀ।
ਦੇਖੋ, ਇਹ ਟਰਾਇਲ ਆਪਣੇ ਰੋਪੜ ਜ਼ਿਲ੍ਹੇ 'ਚ ਵੀ ਹੁੰਦੇ ਆ।
ਹੂੰ।
ਆਪਣੇ ਸ਼ਾਮਪੁਰਾ ਪਿੰਡ ਆ ਆਪਣਾ, ਉੱਥੇ ਦਾ ਕਲੱਬ ਆ ਸ਼ੇਰੇ ਪੰਜਾਬ ਸਪੋਰਟਸ ਕਲੱਬ ਹੈ ਨਾ।
ਹੂੰ। ਓ ਠੀਕ। ਹਾਂਜੀ।
ਉੱਥੇ ਹਰੇਕ ਸਾਲ ਟੀਮ ਜਾਂਦੀ ਹੈ ਪੰਜਾਬ ਲੀਗ ਲਈ, ਹਰੇਕ ਸਾਲ ਟਰਾਇਲ ਹੁੰਦੇ ਆ, ਪਰ ਉੱਥੇ ਪਹੁੰਚਦੇ ਨਹੀਂ ਪਲੇਅਰ।
ਹੂੰ। ਹੂੰ। ਅੱਛਾ।
ਹਾਂਜੀ, ਇਸੇ ਕਰਕੇ ਉਹਨਾਂ ਨੂੰ ਪਲੇਅਰ ਫਿਰ ਬਾਹਰੋਂ ਕਰਨੇ ਪੈਂਦੇ ਆ।
ਨਹੀਂ, ਫਿਰ ਜਿਹੜੀ ਪੰਜਾਬ ਲੀਗ ਹੁੰਦੀ, ਜਿਵੇਂ ਰੋਪੜ ਦੀ ਟੀਮ ਆ ਰੋਪੜ ਜ਼ਿਲ੍ਹੇ ਦੀ, ਫਿਰ ਰੋਪੜ ਜ਼ਿਲ੍ਹੇ ਦੇ ਪਲੇਅਰ ਕਰਨੇ ਪੈਂਦੇ ਹੋਣੇ?
ਹਾਂਜੀ। ਨਹੀਂ ਨਹੀਂ, ਪਲੇਅਰ ਜਿੱਥੋਂ ਮਰਜ਼ੀ ਦੇ ਹੋਣ।
ਹਾਂ। ਅੱਛਾ, ਪੂਰੇ ਪੰਜਾਬ ਜਿੱਥੇ ਮਰਜ਼ੀ ਪਲੇਅਰ ਹੋਣ।
ਹਾਂਜੀ ਹਾਂਜੀ, ਜਿੱਥੋਂ ਮਰਜ਼ੀ ਦੇ ਹੋਣ।
ਉਹ ਜਿਹੜੀ ਪੰਜਾਬ ਲੀਗ ਹੁੰਦੀ ਉਹ 'ਚ ਇੱਦਾਂ ਹੁੰਦਾ ਹੈ।
ਪੰਜਾਬ ਲੀਗ 'ਚ ਇੱਦਾਂ। ਹਾਂਜੀ।
ਅਤੇ ਕੋਚ ਕੌਣ ਹੁੰਦੇ ਉੱਥੇ?
ਕੋਚ ਭਾਅ ਜੀ ਜਿਹੜੇ ਆਪਣੇ ਜਿਨ੍ਹਾਂ ਦੀ ਕੁਆਲੀਫਿਕੇਸ਼ਨ, ਕੁਆਲੀਫਾਈਡ ਕੋਚ ਹੁੰਦੇ ਨਾ, ਉਹੀ ਉਹਦੇ 'ਚ ਮਤਲਬ ਕੋਚਿੰਗ ਕਰ ਸਕਦੇ ਆ।
ਹੂੰ। ਓਕੇ।
ਅਤੇ ਜਦੋਂ ਟੀਮ ਜਾਂਦੀ ਆ, ਉੱਥੇ ਵੀ ਕੁਆਲੀਫਾਈਡ ਕੋਚ ਜਿਹੜੇ ਨਾਲ ਵਿਦਆਊਟ ਰਜਿਸਟ੍ਰੇਸ਼ਨ ਨਾਮ ਉਹਨਾਂ ਦੇ ਰਜਿਸਟਰਡ ਹੁੰਦੇ ਆ।
ਹਾਂ। ਓਕੇ।
ਹਾਂਜੀ।
ਅਤੇ ਰੋਪੜ ਜ਼ਿਲ੍ਹੇ ਵਿੱਚ ਕੌਣ ਦਿੰਦਾ ਕੋਚਿੰਗ?
ਕੋਚਿੰਗ ਗੈਰੀ ਆ, ਠੀਕ ਆ ਜੀ, ਮੌਂਟੀ ਆ, ਅਤੇ ਫਿਲਹਾਲ ਤਾਂ ਇਹ ਦੋ ਆ, ਅਤੇ ਇਹਨਾਂ ਦੋਏ ਕੁਆਲੀਫਾਈਡ ਕੋਚ ਆ, ਦੋਨੋਂ ਵਧੀਆ ਪ੍ਰੈਕਟਿਸ ਕਰਾਉਂਦੇ ਆ।
ਹੂੰ। ਹੂੰ। ਵਧੀਆ ਪ੍ਰੈਕਟਿਸ ਕਰਾਉਂਦੇ ਆ।
ਬਾਕੀ ਇਸ ਵਾਰੀ ਆਪਣਾ ਪਲੇਅਰ ਆਪਣੇ ਨੰਨਾ ਭਾਅ ਜੀ, ਉਹਨਾਂ ਨੇ ਕੋਚਿੰਗ ਦਿੱਤੀ ਆ ਟੀਮ ਨੂੰ, ਮਤਲਬ ਟੀਮ ਖੁਦ ਉਹਨਾਂ ਨੇ ਟੀਮ ਕੋਚਿੰਗ ਦਿੱਤੀ ਹੈ ਟੀਮ ਨੂੰ।
ਹਾਂਜੀ। ਹਾਂ, ਨੰਨਾ ਭਾਅ ਜੀ। ਪੂਰੀ ਟੀਮ ਨੂੰ?
ਹਾਂਜੀ ਹਾਂਜੀ, ਉਹ ਆਪ ਖੇਡੇ ਵੀ ਆ
ਵਿੱਚ ਖੇਡੇ ਸੀਗੇ?
ਵਿੱਚ ਵੀ ਖੇਡੇ ਆ। ਹਾਂਜੀ।
ਓਕੇ। ਜਿਹੜੀ ਆਪਣੀ ਹੁਣ ਜਿਵੇਂ ਨੰਨੇ ਭਾਈ ਨੇ ਟੀਮ ਤਿਆਰ ਕੀਤੀ ਆ, ਉਹ ਸਾਰੇ ਰੋਪੜ ਜ਼ਿਲ੍ਹੇ ਦੇ ਸੀ ਕਿ ਹੋਰ ਬਾਹਰੋਂ ਵੀ ਸੀ ਪਲੇਅਰ?
ਹਾਂਜੀ ਹਾਂਜੀ। ਨਹੀਂ, ਰੋਪੜ ਜ਼ਿਲ੍ਹੇ ਦੇ ਤਾਂ ਨਹੀਂ ਸੀ, ਵਿੱਚ ਮੋਹਾਲੀ ਜ਼ਿਲ੍ਹੇ ਦੇ ਆ ਗਏ ਸੀਗੇ ਥੋੜ੍ਹੇ, ਬਸ ਇਹ ਦੋ ਤਿੰਨ ਦੋ ਕੁ ਜ਼ਿਲ੍ਹਿਆਂ ਦੇ ਹੀ ਸੀਗੇ।
ਹੂੰ। ਹੂੰ।
ਮਤਲਬ ਟੀਮ ਵਧੀਆ, ਇਸ ਵਾਰੀ ਬਹੁਤ ਵਧੀਆ ਟੀਮ ਖੇਡੀ ਆ। ਦੇਖੋ, ਪਹਿਲਾਂ ਸੀ ਡਿਵੀਜ਼ਨ ਦੇ ਵਿੱਚ ਖੇਡੇ ਸੀਗੇ, ਇਸ ਵਾਰੀ ਸੀ ਡਿਵੀਜ਼ਨ ਨੂੰ ਟੋਪ ਕਰਕੇ, ਫਿਰ ਬੀ ਡਿਵੀਜ਼ਨ ਟੋਪ ਕਰਕੇ ਏ ਡਿਵੀਜ਼ਨ ਦੇ ਵਿੱਚ ਕੁਆਲੀਫਾਈਡ ਹੋ ਗਏ ਆ।
ਅੱਛਾ। ਓਕੇ। ਹਾਂ। ਹੋ ਗਏ ਇਸ ਵਾਰ ਕੁਆਲੀਫਾਈ?
ਹਾਂਜੀ, ਇਸ ਵਾਰੀ ਏ ਡਿਵੀਜ਼ਨ ਹੀ ਖੇਡਣੀ ਸਿੱਧੀ।
ਅੱਛਾ, ਜਿਵੇਂ ਇੱਕ ਵਾਰ ਏ ਡਿਵੀਜ਼ਨ 'ਚ ਐਂਟਰੀ ਕਰ ਗਏ, ਫਿਰ ਅਗਲੀ ਵਾਰ ਏ ਡਿਵੀਜ਼ਨ ਖੇਡਣਗੇ।
ਹਾਂਜੀ, ਖੇਡਣਗੇ। ਹਾਂਜੀ।
ਇਹ ਮਤਲਬ ਕਿ ਹਰ ਸਾਲ ਹੁੰਦੀ ਹੈ ਪੰਜਾਬ ਲੀਗ?
ਹਾਂਜੀ, ਹਰ ਸਾਲ ਹੀ।
ਕਿਹੜੇ ਦਿਨਾਂ ਦੇ ਵਿੱਚ ਹੁੰਦੀ ਹੈ?
ਇਹ ਭਾਅ ਜੀ ਆਹੀ ਬਸ ਤੁਸੀਂ ਲਾ ਲਓ 2-3 ਮਹੀਨਿਆਂ ਤੱਕ।
ਓਕੇ।
ਮੰਨ ਲਓ ਹੁਣ ਮਾਰਚ ਚੱਲ ਰਿਹਾ ਹੈ, ਜੂਨ, ਜੁਲਾਈ, ਅਗਸਤ ਦੇ ਵਿੱਚ ਵਿੱਚ।
ਜੂਨ ਜੁਲਾਈ ਤੱਕ।
ਹਾਂ।
ਜੂਨ, ਜੁਲਾਈ, ਅਗਸਤ ਦੇ ਵਿੱਚ ਪੰਜਾਬ ਲੀਗ ਹਰ ਸਾਲ ਹੁੰਦੀ ਆ ਬਾਈ।
ਹਾਂਜੀ ਹਾਂਜੀ ਹਾਂਜੀ।
ਸਾਰੇ ਜਣੇ ਨੋਟ ਕਰ ਲਓ ਬਾਈ, ਪਲੇਅਰ ਜਿਹੜੇ ਜਿਹੜੇ ਸਾਡਾ ਪੋਡਕਾਸਟ ਦੇਖ ਰਹੇ ਆ, ਸਪੈਸ਼ਲੀ ਮੈਂ ਰੀਲ ਵੀ ਕੱਟ ਕੇ ਇੱਕ ਪਾਊਂਗਾ, ਅਤੇ ਸਾਰੇ ਜਣੇ ਜਾਇਆ ਕਰੋ ਬਾਈ। ਰੋਪੜ ਜ਼ਿਲ੍ਹੇ ਦੇ ਜਿੰਨੇ ਵੀ ਪਲੇਅਰ ਆ ਸਾਡੇ ਪਿੰਡਾਂ ਦੇ, ਜਿੰਨੇ ਵੀ 10-15 ਪਿੰਡ ਤਾਂ ਆਪਣੇ ਹੈਗੇ ਆ, ਸਾਰੇ ਜਣੇ ਬਾਈ ਜਾਇਆ ਕਰੋ। ਸਾਨੂੰ ਤਾਂ ਇਹੀ ਆ ਕਿ ਵਧੀਆ ਵਧੀਆ ਪਲੇਅਰ ਅੱਗੇ ਆਉਣ ਅਤੇ ਸਾਡੇ ਜ਼ਿਲ੍ਹੇ ਦਾ ਜਿਹੜਾ ਨਾਮ ਆ ਉਹ ਰੋਸ਼ਨ ਕਰਨ।
ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ।
ਤੁਸੀਂ ਕਿੰਨੀ ਵਾਰ ਖੇਡ ਲਈ ਪੰਜਾਬ ਲੀਗ?
ਦੇਖੋ, 4-5 ਵਾਰ ਟੀਮ ਚਲੇਗੀ, ਮੈਂ ਪੰਜੇ ਵਾਰੀ ਖੇਡਿਆ।
ਓਕੇ, ਠੀਕ ਆ। ਇਹਦੀ ਏਜ ਵੀ ਹੁੰਦੀ ਕੋਈ?
ਹਾਂਜੀ। ਨਹੀਂ, ਏਜ ਕੋਈ ਨਹੀਂ।
ਪੰਜਾਬ ਲੀਗ ਦੀ ਕੋਈ ਏਜ ਨਹੀਂ, ਕੋਈ ਵੀ ਕਿਸੇ ਵੀ ਏਜ ਦਾ ਪਲੇਅਰ ਖੇਡ ਸਕਦਾ ਨਾ।
ਨਹੀਂ, ਖੇਡੋ ਤੁਸੀਂ ਦੇਖੋ ਵੀ ਨੰਨਾ ਭਾਜੀ ਦੀ ਕਿੱਡੀ ਏਜ ਆ, ਉਹ ਵੀ ਖੇਡੇ ਆ।
ਓਕੇ। ਹਾਂ। ਹਾਂ।
ਫਿਰ ਤਾਂ ਨਵੇਂ ਪਲੇਅਰ ਤਾਂ ਬਹੁਤ ਆ ਆਪਣੇ ਕੋਲ।
ਜਿਹੜੇ ਆਉਂਦੇ ਹੀ ਨਹੀਂ।
ਸਹੀ ਗੱਲ ਆ। ਅਤੇ ਜਦੋਂ ਆਪਾਂ ਨੂੰ ਕੋਈ ਫਰੀ ਚੀਜ਼ ਮਿਲਦੀ, ਵੈਸੇ ਵੀ ਦੁਨੀਆ ਉਸ ਚੀਜ਼ ਤੋਂ ਦੂਰ ਹੋਣ ਲੱਗ ਜਾਂਦੀ। ਜੇ ਕੋਈ ਪੈਸੇ ਦੇ ਕੇ ਟ੍ਰੇਨਿੰਗ ਦਿੰਦਾ ਹੋਵੇ, ਫਿਰ ਬੰਦਾ ਭੱਜ ਭੱਜ ਕੇ ਆਉਂਦਾ।
ਹਾਂਜੀ। ਹਾਂਜੀ, ਦੇਖੋ ਇਹ ਜਿਹੜੀ ਚੀਜ਼ ਫਰੀ 'ਚ ਮਿਲਦੀ ਆ, ਉਹ ਕਹਿੰਦੇ ਵੀ ਜਿਹੜੀ ਚੀਜ਼ ਫਰੀ ਹੁੰਦੀ ਆ ਉਹ ਸਾਰੇ ਸੋਚਦੇ ਵੀ ਉਹ ਵਧੀਆ ਨਹੀਂ ਆ।
ਹਾਂ। ਹੂੰ।
ਜਿਹੜੀ ਚੀਜ਼ ਮਹਿੰਗੀ ਹੁੰਦੀ ਆ, ਉਹ ਸੋਚਦੇ ਵੀ ਵਧੀਆ ਹੋਣੀ ਤਾਂ ਹੀ ਮਹਿੰਗੀ ਆ।
ਹੂੰ। ਹੂੰ, ਸਹੀ ਗੱਲ ਆ। ਪੈਸੇ ਦੇ ਕੇ ਚੀਜ਼ ਦਾ ਲੋਕ ਮੁੱਲ ਪਾਉਂਦੇ ਆ।
ਪੈਸੇ ਦੇ ਕੇ ਤਾਂ। ਹਾਂਜੀ ਹਾਂਜੀ।
ਅਤੇ ਉੱਥੇ ਫਿਰ ਡਾਈਟ ਵਗੈਰਾ ਜਿਹੜੀ ਪਲੇਅਰਾਂ ਨੂੰ ਡੇਲੀ?
ਡਾਈਟ ਡੇਲੀ ਡੇਲੀ ਸ਼ਾਮ ਨੂੰ ਡਾਈਟ ਮਿਲਦੀ ਹੈ ਪ੍ਰੈਕਟਿਸ ਤੋਂ ਬਾਅਦ ਡੇਲੀ ਜੀ।
ਅਤੇ ਉਹ ਫਿਰ ਕਿਹਦੇ ਵੱਲੋਂ ਹੁੰਦੀ ਹੈ, ਕੋਈ ਗੌਰਮੈਂਟ ਵੱਲੋਂ?
ਉਹ ਜਿਹੜੀ ਆਪਣੀ ਟੀਮ ਮੈਨੇਜਮੈਂਟ ਆ ਜੀ।
ਓਕੇ, ਜਿਹੜੇ ਭੁੱਲਰ ਭਾਜੀ ਹੋਣੀ।
ਭੁੱਲਰ ਭਾਜੀ ਹੋਣੀ, ਹਾਂਜੀ।
ਉਹੀ ਮਤਲਬ ਕਿ ਟੀਮ ਮੈਨੇਜਮੈਂਟ।
ਹਾਂਜੀ ਹਾਂਜੀ, ਟੀਮ ਮੈਨੇਜਮੈਂਟ ਸਾਰੀ ਉਹਨਾਂ ਦੀ ਹੁੰਦੀ ਹੈ ਜੀ।
ਓਕੇ, ਡਾਈਟ ਵਗੈਰਾ ਆਪਣੇ ਕੋਲੋਂ ਪੈਸੇ ਦਿੰਦੇ ਫਿਰ ਉਹ?
ਹਾਂਜੀ ਹਾਂਜੀ, ਬਿਲਕੁਲ। ਸਾਰਾ ਖਰਚਾ ਆਪਣੇ ਕੋਲੋਂ ਕਰਦੇ ਆ।
ਜਿਵੇਂ ਪੰਜਾਬ ਲੀਗ ਆ ਹੁਣ, ਪੰਜਾਬ ਲੀਗ ਟੀਮ ਜਾਣਾ ਆਉਣਾ ਜਾਣੇ ਦਾ ਖਰਚਾ ਪਾਣੀ?
ਹਾਂਜੀ। ਸਾਰਾ ਖਰਚਾ ਭਾਜੀ ਉਹਨਾਂ ਨੇ ਖੁਦ ਕਰਨਾ।
ਓਕੇ, ਸਰਕਾਰ ਵੱਲੋਂ ਉੱਥੇ ਕੁਛ ਵੀ ਨਹੀਂ ਮਿਲਦਾ?
ਸਰਕਾਰ ਵੱਲੋਂ ਕੁਛ ਨਹੀਂ।
ਬਸ ਉਹ ਲੀਗ ਕਰਵਾ ਦਿੰਦੀ ਸਰਕਾਰ ਇੱਕ।
ਲੀਗ ਕਰਵਾਉਂਦੇ ਬਸ।
ਜਿਹੜੀ ਟੀਮ ਟੋਪ ਕਰ, ਜਿਵੇਂ ਹੁਣ ਪੰਜਾਬ ਲੀਗ 'ਚ ਅਸੀਂ ਪਹਿਲੀ ਪੁਜੀਸ਼ਨ 'ਤੇ ਆ ਗਏ, ਐਗਜ਼ਾਮਪਲ ਆ, ਰੋਪੜ ਜ਼ਿਲ੍ਹੇ ਦੀ ਟੀਮ, ਫਿਰ ਉਹ ਤੋਂ ਬਾਅਦ ਅੱਗੇ ਪਲੇਅਰ ਸਿਲੈਕਟ ਵਗੈਰਾ ਹੁੰਦੇ ਆ?
ਹਾਂਜੀ। ਦੇਖੋ, ਜਦੋਂ ਇਸ ਲੈਵਲ 'ਤੇ ਖੇਡਣਾ ਹੁਣ ਨਾ, ਅਤੇ ਅੱਗੇ ਅੱਗੇ ਜਿਹੜੇ ਕੋਚ ਹੁਣ ਅੱਗੇ ਬੈਠੇ ਕੋਚਿੰਗ, ਅਗਲੇ ਹੋਰ ਟੀਮਾਂ ਵੀ ਆਉਂਦੀਆਂ ਆ।
ਹੂੰ। ਮੈਚ ਦੇਖਣ ਆਉਂਦੇ ਕੋਚ ਵਧੀਆ ਵਧੀਆ।
ਹਾਂਜੀ। ਉਹ ਕੋਚ ਜਦੋਂ ਪਲੇਅਰ ਨੂੰ ਦੇਖਦੇ ਆ, ਉਹ ਪਲੇਅਰ ਆਪਣੇ ਆਪ ਉਹਨਾਂ ਦੀ ਨਿਗ੍ਹਾ 'ਚ ਜਾਂਦਾ ਆ।
ਹਾਂ। ਹਾਂ।
ਹੈ ਨਾ? ਫਿਰ ਉਹਨਾਂ ਨੇ ਅੱਗੇ ਉਹਨੂੰ ਪੁੱਛਣਾ ਵੀ ਹਾਂਜੀ ਤੁਸੀਂ ਵੀ ਸਾਡੇ ਵੱਲ ਦੇ ਖੇਡੋਗੇ ਇੱਦਾਂ ਇੱਦਾਂ।
ਹੂੰ।
ਫਿਰ ਅੱਗੇ ਅੱਗੇ ਪਲੇਅਰ ਤਾਂ ਹੀ ਇੱਦਾਂ ਅੱਗੇ ਜਾਂਦੇ ਆ।
ਅੱਗੇ ਸਿਲੈਕਟ ਹੋ ਜਾਂਦੇ ਪਲੇਅਰ, ਦੇਖ ਲੈਂਦੇ ਆ।
ਹਾਂਜੀ ਹਾਂਜੀ।
ਓਕੇ। ਜੇ ਪਲੇਅਰ ਅੱਗੇ ਚਲੇ ਜਾਂਦਾ ਏ ਅਤੇ ਉਸ ਤੋਂ ਬਾਅਦ ਉਹ ਟੀਮ ਦੇ ਵਿੱਚ ਖੇਡਦਾ, ਬਾਈ ਚਾਂਸ ਜਿਵੇਂ ਇੰਜਰੀ ਹੋ ਜਾਂਦੀ, ਮੈਨੂੰ ਇਸ ਚੀਜ਼ ਬਾਰੇ ਨੌਲੇਜ ਘੱਟ ਆ, ਜਿਵੇਂ ਕੋਈ ਵਧੀਆ ਅਕੈਡਮੀ ਦੇ ਵਿੱਚ ਹੋ ਗਿਆ ਹੈ ਨਾ, ਜਾਂ ਕਿਸੇ 'ਚ ਅਕੈਡਮੀ ਵੱਲੋਂ ਬੰਦਾ ਖੇਡਦਾ ਹੈ, ਜੇ ਇੰਜਰੀ ਹੋ ਜਾਂਦੀ, ਕੁਛ ਹੋ ਜਾਂਦੀ, ਫਿਰ ਜਿਹੜੀ ਅਕੈਡਮੀ ਆ ਉਹ ਪੈਸਾ ਭਰਦੀ, ਕਿਵੇਂ ਕੀ ਸਿਸਟਮ ਹੁੰਦਾ ਉਹਦਾ?
ਹਾਂਜੀ ਹਾਂਜੀ। ਇੰਜਰੀ ਦੇਖੋ, ਜਿਹੜੀ ਟੀਮ ਮੈਨੇਜਮੈਂਟ ਉਹਨਾਂ ਦਾ ਆਪਣੇ ਪਲੇਅਰ ਦੀ ਇੰਜਰੀ ਦਾ ਉਹ ਕਰਨਾ ਹੀ ਆ, ਪੇਮੈਂਟ ਕਰਨੀ ਹੈ ਨਾ।
ਹੂੰ। ਹੂੰ।
ਕਿਉਂਕਿ ਖੇਡ ਤਾਂ ਤੁਹਾਡੇ ਵੱਲੋਂ ਹੀ ਰਿਹਾ।
ਹਾਂ।
ਉਹਨਾਂ ਨੂੰ ਕਰਨੀ ਪੈਣੀ ਹੈ।
ਜਿਹੜੀ ਟੀਮ ਮੈਨੇਜਮੈਂਟ ਉਹਦੇ ਵੱਲੋਂ।
ਜਿਹੜੀ ਟੀਮ ਮੈਨੇਜਮੈਂਟ ਆ ਉਹਨੂੰ ਹੀ ਕਰਨੀ ਪੈਣੀ। ਬਾਕੀ ਅਗਰ ਕਿਸੇ ਸੰਸਥਾ, ਮਤਲਬ ਕੋਈ ਜਿਵੇਂ ਪੰਜਾਬ ਲੀਗ ਹੁੰਦੀ ਆ, ਉੱਥੇ ਕੋਈ ਇੰਜਰੀ ਹੁੰਦੀ ਆ, ਫਿਰ ਮੇ ਬੀ ਸ਼ਾਇਦ ਉਹਦੇ ਦੂਸਰੀ ਮੈਨੇਜਮੈਂਟ ਵੱਲੋਂ ਹੋਊਗੀ।
ਹੂੰ। ਹੂੰ। ਜਿਵੇਂ ਹੁਣ ਤੁਸੀਂ ਮਾਲਪੁਰ ਜੋਬ ਕਰਦੇ ਆ, ਮਾਲਪੁਰ ਦੀ ਤਾਂ ਟੀਮਾਂ ਉੱਧਰ ਤਾਂ ਬਹੁਤ ਘੈਂਟ ਟੀਮਾਂ ਖੇਡਦੀਆਂ।
ਹਾਂਜੀ। ਬਹੁਤ ਵਧੀਆ, ਹਾਂਜੀ ਭਾਅ ਜੀ।
ਉੱਧਰ ਨਹੀਂ ਤੁਸੀਂ ਕਦੇ ਖੇਡਾਂ ਖੇਡੇ ਕਦੇ ਜਾਂ ਟੂਰਨਾਮੈਂਟ ਜਾਂ
ਖੇਡਿਆ ਉੱਧਰ ਮੈਂ ਪਿੰਡਾਂ ਵੱਲੋਂ ਬਹੁਤ ਖੇਡਿਆ।
ਉਹਨਾਂ ਦੇ ਪਿੰਡਾਂ ਵੱਲੋਂ?
ਹਾਂਜੀ ਹਾਂਜੀ।
ਅੱਛਾ।
ਹਾਂਜੀ।
ਅਤੇ ਫਿਰ ਮਤਲਬ ਕਿ ਉਹਨਾਂ ਤੱਕ ਤੁਹਾਡੀ ਕਿਵੇਂ ਪਹੁੰਚ ਹੋਈ ਉਹ?
ਉਹਨਾਂ ਤੱਕ ਪਹੁੰਚ ਜੇ ਆਪਣੇ ਹੁਣ ਰੈਫਰੀਜ਼ ਆਉਂਦੇ ਆ, ਉਹਨਾਂ ਨਾਲ ਜਾਣ ਪਛਾਣ ਹੋ ਗਈ ਆ।
ਹੂੰ। ਹਾਂ, ਮਾਲਪੁਰ ਵੱਲ ਦੇ।
ਹਾਂਜੀ।
ਹਾਂ।
ਫਿਰ ਉਹ ਕਿਤੇ ਉਹਨਾਂ ਨੇ ਬੁਲਾ ਬਲੂ ਲਿਆ ਖੇਡਣ ਲਈ।
ਅੱਛਾ, ਉਹਨਾਂ ਨੂੰ ਤੁਸੀਂ ਦੱਸਿਆ ਹੋਣਾ ਵੀ ਮੈਂ ਜੋਬ ਵਗੈਰਾ ਕਰਦਾ।
ਹਾਂ, ਉਹ ਉਹਨਾਂ ਨੇ ਖੁਦ ਦੇਖਿਆ ਹੈ ਖੁਦ ਖੇਡਦਿਆਂ ਨੂੰ।
ਹਾਂ, ਨਹੀਂ ਨਹੀਂ, ਜਿਵੇਂ ਜੋਬ ਵਗੈਰਾ ਉਹਨੂੰ ਪਤਾ ਵੀ ਉੱਧਰ ਕਰਦੇ ਆ।
ਜਦੋਂ ਹਾਂ, ਉਹਨਾਂ ਨੂੰ ਸਭ ਕੁਛ ਸਾਰਿਆਂ ਨੂੰ ਪਤਾ ਕਿ ਉੱਥੇ ਜੋਬ ਕਰਦਾ।
ਉਹ ਠੀਕ ਆ, ਠੀਕ ਆ।
ਹਾਂਜੀ, ਬਾਕੀ ਹੁਣ ਪਲੇਅਰ ਵੀ ਵਾਕਫ ਹੈਗੇ ਆ ਆਪਣੇ, ਉਹ ਬੁਲਾ ਲੈਂਦੇ ਆ।
ਹਾਂ। ਠੀਕ ਆ।
ਹਾਂਜੀ।
ਅਤੇ ਜਿਵੇਂ ਹੁਣ ਖੇਡਣ ਜਾਂਦੇ, ਫਿਰ ਖਰਚਾ ਪਾਣੀ ਦਿੰਦੇ ਆ ਪਲੇਅਰਾਂ ਨੂੰ?
ਖਰਚਾ ਪਾਣੀ ਬਿਲਕੁਲ ਦਿੰਦੇ ਆ ਜੀ।
ਖਰਚਾ ਪਾਣੀ ਅਤੇ ਆਉਣ ਜਾਣ ਦਾ ਸਾਰਾ।
ਆਉਣ ਜਾਣ ਦਾ ਕਿਰਾਇਆ।
ਠੀਕ ਆ।
ਹਾਂਜੀ।
ਇਹ ਚੀਜ਼ ਬਹੁਤ ਜ਼ਿਆਦਾ ਜ਼ਰੂਰੀ ਆ ਕਿਉਂਕਿ ਹਾਂ, ਇਹ ਚੀਜ਼ ਬਹੁਤ ਜ਼ਿਆਦਾ ਜ਼ਰੂਰੀ ਆ।
ਇਹ ਚੀਜ਼ ਹੋ ਗਈ। ਹਾਂਜੀ ਹਾਂਜੀ।
ਅਤੇ ਸ਼ੂਜ਼ ਵਗੈਰਾ ਕਿਹੜੇ ਯੂਜ਼ ਕਰਦੇ, ਫੁੱਟਬਾਲ ਸ਼ੂਜ਼ ਹੁੰਦੇ ਜਿਹੜੇ ਸਟੱਡਸ?
ਸ਼ੂਜ਼ ਪਹਿਲਾਂ ਤਾਂ ਜੀ ਦੇਖੋ ਸਟਾਰ ਇੰਪੈਕਟ ਵਗੈਰਾ ਦੇ ਯੂਜ਼ ਕਰਦੇ ਹੁੰਦੇ ਸੀਗੇ, ਹੈ ਨਾ।
ਹਾਂ, ਪਹਿਲਾਂ ਪਹਿਲਾਂ ਬੜੇ ਚੱਲੇ ਯਾਰ ਉਹ ਜਿਹੜੇ ਨੀਲੇ ਚਿੱਟੇ ਜਿਹੇ ਹੁੰਦੇ ਸੀ।
ਪਹਿਲਾਂ ਪਹਿਲਾਂ ਉਦੋਂ ਇੰਨਾ ਮਤਲਬ ਕੋਲ ਪੈਸੇ ਨਹੀਂ ਸੀ ਹੁੰਦੇ ਵੀ ਹਾਂ ਵੀ ਵਧੀਆ ਸ਼ੂਜ਼ ਲੈ ਲਈਏ।
ਹੂੰ।
ਪਰ ਮਨ 'ਚ ਤਮੰਨਾ ਹੁੰਦੀ ਸੀ ਵੀ ਹਾਂ ਅਸੀਂ ਵੀ ਐਡੀਡਾਸ ਪਾਈਏ, ਨਾਈਕੀ ਦੇ ਬੂਟ ਪਾਈਏ।
ਸਹੀ ਗੱਲ ਆ।
ਦੇਖਦੇ ਹੁੰਦੇ ਸੀ ਪਲੇਅਰਾਂ ਦੇ ਪਾਏ।
ਬਿਲਕੁਲ, ਇਹ ਸਾਡੇ ਨਾਲ ਵੀ ਬੀਤੀਆਂ ਚੀਜ਼ਾਂ ਇਹ।
ਅਸੀਂ ਆਪਾਂ ਸੋਚਦੇ ਹੁੰਦੇ ਸੀ ਵੀ ਸ਼ਾਇਦ ਇਹ ਬੂਟਾਂ 'ਚ ਕੁਛ ਅਲੱਗ ਚੀਜ਼ ਹੋਵੇ, ਹੈ ਨਾ।
ਹਾਂ।
ਫਿਰ ਹੁਣ ਇਸ ਵਾਰੀ ਜਦੋਂ ਆਪਾਂ ਹੁਣ ਪਾਉਣ ਜੋਗੇ ਹੋ ਗਏ ਹਾਂ, ਹੁਣ ਆਪਾਂ ਉਹੀ ਪਾਈਦੇ, ਹੁਣ ਆਪਾਂ ਦੂਸਰੇ ਪਾਈਦੇ ਹੀ ਨਹੀਂ।
ਹੂੰ। ਹੂੰ, ਉਹਨਾਂ ਨਾਲ ਵੈਸੇ ਕੰਫਰਟ ਜ਼ੋਨ ਗੁੱਡ ਰਹਿੰਦਾ।
ਕੰਫਰਟੇਬਲ, ਬਹੁਤ ਜ਼ਿਆਦਾ ਕੰਫਰਟੇਬਲ ਹੁੰਦੀ।
ਹੂੰ।
ਫਰਕ ਤਾਂ ਹੈਗਾ ਹੀ ਹੈ ਜੀ ਦੇਖੋ।
ਹੂੰ, ਸਹੀ ਗੱਲ ਆ। ਠੀਕ ਆ ਅਮਨ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ ਅਤੇ ਪਰਮਾਤਮਾ ਅੱਗੇ ਦੁਆ ਏ ਕਿ ਜਿਹੜੀ ਫੁੱਟਬਾਲ ਦੀ ਦੁਨੀਆ ਵਿੱਚ ਤੁਸੀਂ ਬਹੁਤ ਅੱਗੇ ਜਾਓ ਅਤੇ ਤੁਸੀਂ ਬਹੁਤ ਪਲੇਅਰਾਂ ਨੂੰ ਜਿਹੜੀ ਟ੍ਰੇਨਿੰਗ ਦਿਓ ਅਤੇ ਬਹੁਤ ਮੋਟੀਵੇਸ਼ਨਲ ਆਪਾਂ ਗੱਲਾਂ ਕੀਤੀਆਂ ਅੱਜ। ਉਮੀਦ ਹੈ ਕਿ ਸਾਰੇ ਜਾਣੇ ਸਾਡੀਆਂ ਗੱਲਾਂ ਨੂੰ ਗੌਰ ਕਰਨਗੇ ਅਤੇ ਸਾਰੇ ਜਾਣੇ ਸਾਡਾ ਪੋਡਕਾਸਟ ਦੇਖਣਗੇ ਪਿੰਡਾਂ ਵਾਲੇ, ਅਤੇ ਉਹਨਾਂ ਨੂੰ ਇੱਦਾਂ ਹੈ ਕਿ ਜਿਹੜੀਆਂ ਆਪਾਂ ਲੜਾਈ ਝਗੜੇ ਵਾਲੀਆਂ ਇਹ ਗੱਲਾਂ ਕਰੀਆਂ, ਉਹਨਾਂ ਤੋਂ ਥੋੜ੍ਹਾ ਜਿਹਾ ਸੰਕੋਚ ਕੀਤਾ ਜਾਵੇ ਅਤੇ ਪਿਆਰ ਨਾਲ ਰਿਹਾ ਜਾਵੇ।
ਹਾਂਜੀ ਹਾਂਜੀ।
ਜਿਹੜੇ ਆਪਾਂ ਟੂਰਨਾਮੈਂਟ ਕਰਾਉਣ ਬਾਰੇ ਗੱਲ ਕੀਤੀ ਆ ਕਿ 4-5 ਪਲੇਅਰ ਬਾਹਰ ਦੇ, ਮੈਨੂੰ ਬਹੁਤ ਵਧੀਆ ਗੱਲ ਲੱਗੀ ਤੁਹਾਡੀ ਅਤੇ ਇਹਦੇ ਨਾਲ ਵੀ ਪਿਆਰ ਵਧੂਗਾ ਅਤੇ ਸਾਰੀਆਂ ਗੱਲਾਂ 'ਤੇ ਬੰਦੇ ਮੈਂ ਕਹਿੰਦਾ ਗੌਰ ਕਰਨ।
ਹਾਂਜੀ ਹਾਂਜੀ।
ਠੀਕ ਆ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।